ਲਓ ਜੀ, ਅੱਜ ਇੱਕ ਸ਼ਖਸੀਅਤ ਮਿਲਾਉਣੀ ਹੈ ਤੁਹਾਨੂੰ ਰੋਪੜ ਸ਼ਹਿਰ ਦੀ, ਪੂਰੇ ਪੁਆਧ ਦੇ ਇਲਾਕੇ ਦੀ ਜੀ। ਬਹੁਤ ਜ਼ਬਰਦਸਤ ਇਨਸਾਨ ਹੈ ਜੀ, ਬਹੁਤ ਵਧੀਆ ਸ਼ਖਸੀਅਤ ਹੈ ਔਰ ਮਿਲੋਗੇ, ਇੰਟਰਵਿਊ ਨੂੰ ਸੁਣੋਗੇ, ਨਜ਼ਾਰਾ ਆ ਜਾਊਗਾ। ਬਸ ਬਣੇ ਰਹੋ ਅਖੀਰ ਤੱਕ, ਅਖੀਰ ਤੱਕ ਜਾਇਓ ਨਾ, ਵੀਡੀਓ ਪੂਰਾ ਦੇਖਿਓ ਜੀ। ਚੱਲਦੇ ਹਾਂ ਆਪਾਂ, ਪਹਿਲਾਂ ਫੜ ਲਈਏ ਜੀ ਉਹਨਾਂ ਨੂੰ ਔਰ ਬੜੀ ਮੁਸ਼ਕਲ ਤੇ ਲੱਭਦੇ ਆ ਜੀ ਇਹ ਬੰਦੇ, ਕਲਾਕਾਰ ਬੰਦੇ, ਫਨਕਾਰ ਬੰਦੇ, ਜਿਹੜੇ ਰਾਈਟਰ ਹੋਣ, ਲੇਖਕ ਹੋਣ, ਗਾਇਕ ਹੋਣ, ਪੱਤਰਕਾਰ ਹੋਣ, ਬਹੁਤ ਮੁਸ਼ਕਲ ਤੇ ਜੀ ਇਹਨਾਂ ਨੂੰ ਫੜਨਾ ਬੜਾ ਮੁਸ਼ਕਲ ਹੁੰਦਾ ਹੈ। ਇਸ ਸ਼ਖਸੀਅਤ ਦੇ ਵਿੱਚ ਸਾਰੇ ਹੀ ਗੁਣ ਹੈ। ਲਓ ਜੀ ਫਿਰ, ਲਓ ਜੀ ਲਓ ਫਿਰ, ਮੈਂ ਕਿਹਾ Punjabi ਚ ਕਹਿੰਦੇ ਆ ਲੱਜ ਲਏ ਜੀ ਅੱਜ ਆਪਾਂ ਨੇ, ਲੱਜ ਲਏ, ਲੱਜ ਲਏ, ਲੱਜ ਲਏ, ਲੱਜ ਲਏ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਲਓ ਜੀ, ਫੜ ਲਿਆ ਜੀ ਤੁਹਾਨੂੰ।
ਬੱਲੇ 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 ਬੱਲੇ, ਤੁਸੀਂ ਕੈਮਰਾ ਔਨ ਕੀਤਾ ਅਮਿਤ?
ਹਾਂਜੀ, ਕੈਮਰਾ ਔਨ ਹੈ ਜੀ, ਕੈਮਰਾ ਔਨ ਹੈ ਜੀ।
ਹੋਰ ਬੇਟਾ ਅਮਿਤ, ਕੀ ਹਾਲ ਹੈ? ਕੈਮਰਾ।
ਇਹ ਹੈ ਜੀ ਸ਼ਖਸੀਅਤ ਰੋਮੀ ਘੜਾਮੇ ਵਾਲੇ, ਕਮਾਲ ਦੇ ਬੰਦੇ ਹੈ, ਛਾਏ ਹੋਏ ਹੈ, ਬਹੁਤ ਕੁਝ ਸੁਣੋਗੇ ਤੁਸੀਂ।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਜੀ। ਬਸ ਬਸ ਬਸ,
ਇੱਕ ਮਿੰਟ ਗੱਲ ਤਾਂ ਕਰਨ ਦਿਓ ਮੈਨੂੰ, ਗੱਲ ਕਰਨ ਦਿਓ, ਇੰਟਰੋਡਕਸ਼ਨ ਤਾਂ ਦੇਣ ਦਿਓ ਜੀ, ਥੋੜ੍ਹੇ ਜਿਹਾ ਕੰਪਲੀਟ ਕਰਨ ਦਿਓ ਮੈਨੂੰ ਗੱਲ।
ਕਰੋ ਕਰੋ ਕਰੋ। ਜੀ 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 ਜੀ,
ਦੇਖੋ ਗੱਲ ਇਹ ਹੈ ਕਿ ਇਹ ਕਹਿੰਦੇ ਬਸ ਕਰ ਬਸ ਕਰ, ਪਰ ਮੈਂ ਤੁਹਾਨੂੰ ਦੱਸ ਦੇਵਾਂ, ਪੂਰਾ ਵੀਡੀਓ ਦੇਖਿਓ। ਜਿਹੜੇ ਬਾਹਰ ਬੈਠੇ ਨਾ ਵਿਦੇਸ਼ਾਂ ਦੇ ਵਿੱਚ Punjabi ਮਾਂ ਬੋਲੀ ਨੂੰ ਪਿਆਰ ਕਰਦੇ ਆ, ਪੰਜਾਬੀਅਤ ਨੂੰ ਪਿਆਰ ਕਰਦੇ ਆ, ਵੀਡੀਓ ਦਾ ਇੱਕ ਵੀ ਸਿਰਾ ਛੱਡ ਨਾ ਦਿਓ ਜੀ, ਲਾਸਟ ਤੱਕ ਦੇਖਿਓ, ਗੱਲਾਂ ਹੋਣੀਆਂ ਬੜੀਆਂ ਵਧੀਆ ਕਰਨੀਆਂ ਜੀ। ਥੋੜਾ ਟਾਈਮ ਲੈਣਾ ਅੱਜ ਤੁਹਾਡਾ ਅਸੀਂ, ਟਾਈਮ ਨਹੀਂ ਟਾਈਮ ਲੈਣਾ, ਟਾਈਮ ਲੈਣਾ, ਟਾਈਮ।
ਜ਼ਰੂਰ ਜੀ, ਨਾ ਨਾ।
ਅੱਛਾ, ਇਹ ਬੈਠੇ ਕਿੱਥੇ ਆਪਾਂ? ਇਹ ਮੈਂ ਰੋਪੜ ਦਾ ਕਿਹੜਾ ਖੁੰਝਾ ਹੈ, ਥੋੜੀ ਜਿਹੀ ਇੰਟਰੋਡਕਸ਼ਨ ਦੇ ਦਿਓ ਰੋਪੜ ਦੇ ਬੰਦੇ ਜਿਹੜੇ ਹੈ ਤੇ ਇਹਨਾਂ ਦੇ ਭਾਜੀ ਦੀ ਇੰਟਰੋਡਕਸ਼ਨ ਕਰਾਓ ਜੀ।
ਇਹ ਆਪਣਾ ਛੋਟਾ ਵੀਰ ਹੈ ਜੀ ਹਨੀ ਬੀ, ਇਹ ਹਰਜਿੰਦਰ ਹੈ ਵੈਸੇ ਪੱਕਾ ਨਾਮ।
ਜੀ।
ਇਹ ਸਾਡਾ ਕੰਪੋਜ਼ਰ ਵੀ ਹੈ ਤੇ ਮਿਊਜ਼ਿਕ ਡਾਇਰੈਕਟਰ ਵੀ ਹੈ। ਜਿਹੜੇ ਗਾਣੇ ਗੁਣੇ ਅਸੀਂ ਗਾਈ ਜਾਂਦੇ ਆ ਬੇਸੁਰੇ ਬੇਤਾਲੇ ਜੇ ਬੰਦੇ, ਉਹਨੂੰ ਸੁਰ ਚ ਇਹ ਕਰਦਾ।
ਨਹੀਂ ਉਹ ਤਾਂ ਇਹ ਤੁਹਾਡਾ ਬੜੱਪਣ ਹੈ।
ਤੇ ਹੁਣ
ਇਹਨਾਂ ਨੂੰ ਸੁਰਾਂ ਦੀ ਲੋੜ ਹੀ ਨਹੀਂ, ਇਹਨਾਂ ਦੇ ਬੋਲ ਹੀ ਸਾਰਾ ਕੁਝ ਬੋਲ ਹੈ ਇਹਨਾਂ ਦਾ ਜੀ।
ਹਾਂ
ਅਸੀਂ ਮਤਲਬ
ਬੋਲ ਪ੍ਰਧਾਨ ਗਾਇਕੀ ਹੈ ਇਹਨਾਂ ਦੀ।
ਬਿਲਕੁਲ ਬਿਲਕੁਲ।
ਤੁੱਕਾ ਬਖੇਸ਼ਣ ਵਾਲੇ singer ਹੈ ਅਸੀਂ। ਫਿਰ ਇਸ ਤਰ੍ਹਾਂ ਇਹਨਾਂ ਕੋਲ ਆ ਕੇ ਇਹਦੀ ਮਿੰਨਤ ਕਰ ਲਈਦੀ ਹੈ ਵੀ ਭਾਈ ਕਰਦੇ ਕੁਛ ਹੁਣ।
ਲੈ ਜੀ ਲੈ, ਆਹ ਜਿਹੜੀ ਗੱਲ ਕਹਿ ਰਹੇ ਨਾ ਜੀ, ਇਹ ਬੋਲ, ਹਾਂ
ਇਹ ਵੱਡੇ ਕਲਾਕਾਰ ਦੀ ਨਿਸ਼ਾਨੀ ਹੈ ਜੀ ਵੀ ਮੈਨੂੰ ਗਾਉਣਾ ਨਹੀਂ ਆਉਂਦਾ, ਮੈਨੂੰ ਗਾਉਣਾ ਨਹੀਂ
ਨਾ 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 ਨਾ, ਉਹ ਤਾਂ ਪਤਾ ਹੀ ਹੈ ਲੋਕਾਂ ਹੁਣ।
ਮੈਨੂੰ ਗਾਣਾ ਨਹੀਂ ਆਉਂਦਾ, ਬਸ ਮੈਂ ਨਿਮਾਣਾ ਜਿਹਾ ਕਲਾਕਾਰ ਹੈ ਜੀ।
ਨਾ ਨਾ ਨਾ
ਸਟੇਜ ਤੇ ਜਾ ਕੇ ਸ਼ੁਰੂ ਤੋਂ ਹੀ ਦੇਖੋ ਜੀ, ਨਿਮਾਣਾ ਜਿਹਾ ਕਲਾਕਾਰ ਆ ਮੈਂ, ਤੁਹਾਡੇ ਚਰਨਾਂ ਦੀ ਧੂੜ ਹੈ
ਬਿਲਕੁਲ ਬਿਲਕੁਲ
ਨਹੀਂ ਨਹੀਂ,
ਜੀ, ਆਹੀ ਤਖੱਲਸ ਜਿਹਾ ਹੁੰਦਾ ਜੀ, ਹੈ ਨਾ ਜੀ। ਪਰ ਇਹ ਹੈ ਬੜੇ ਵਧੀਆ ਬੰਦੇ ਜੀ, ਗੱਲ ਕਰਦੇ ਆਪਾਂ, ਬੜੀ
ਬਿਲਕੁਲ ਬਿਲਕੁਲ।
ਠੀਕ ਹੈ,
ਮੁਸ਼ਕਲ ਤੇ ਫੜੇ ਆ। 15 ਕੁ ਮਿੰਟ ਲੈਣੇ ਤੁਹਾਡੇ ਜੀ ਬਸ, 15 ਮਿੰਟ, 15 ਮਿੰਟ ਤੋਂ ਵੱਧ ਨਹੀਂ, 15 ਕੁ ਮਿੰਟ।
ਨਹੀਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਉਹਨੂੰ ਤੁਸੀਂ
ਤੁਸੀਂ ਐਡੀਟਿੰਗ ਕਰ ਰਹੇ ਹੋ ਮੇਰੇ ਖਿਆਲ ਤੁਹਾਡਾ।
ਮਿਨੀਮਾਈਜ਼ ਕਰ ਲਿਆ ਉਹਨੂੰ।
ਹਾਂਜੀ ਹਾਂਜੀ।
ਹਾਂ, ਸਾਡਾ ਇੱਕ ਆਡੀਓ ਤੇ ਥੋੜੇ ਵੀਡੀਓ ਕਲਿੱਪ ਕੱਟ ਰਹੇ ਸੀ ਵਿੱਚੋਂ, ਤੇ
ਅੱਛਾ
ਉਹ ਗਾਣਾ ਬੰਦ ਬੰਦ ਕਰਤਾ ਕਿਤੇ ਲੀਕ ਲੀਕ ਨਾ ਹੋ ਜਾਵੇ ਜੀ।
ਕੋਈ ਨਹੀਂ, ਘਰੇ ਹੀ ਅਸੀਂ, ਇਹ ਘਰੇ ਹੀ ਇਹਦਾ ਤੇ ਜੀ, ਕੋਈ ਗੱਲ ਨਹੀਂ।
ਅੱਛਾ, ਲੀਕ ਨਾ ਹੋ ਜਾਵੇ, ਗਾਣਾ ਬੰਦ ਕਰਤਾ ਤੁਸੀਂ। ਅੱਛਾ, ਹੁਣ ਉਹ ਐਡੀਟਿੰਗ ਬੰਦ ਹੋ ਗਈ ਤੁਹਾਡੀ।
ਚਲੋ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ।
ਚੱਲੀਏ ਫਿਰ, ਬਹਿ ਜਾਈਏ 10 ਕੁ ਮਿੰਟ, ਆ
ਨਵਾਂ ਲਾ ਜ਼ਰੂਰ ਜੀ, ਜ਼ਰੂਰ ਜ਼ਰੂਰ।
ਬੈਠੋ ਸਰ,
ਤੁਸੀਂ
ਥੋੜਾ ਜਿਹਾ ਮਾਈਕ ਲਗਾ ਦਈਏ।
ਤੁਸੀਂ ਕਰੋ ਗੱਲਬਾਤ ਜੀ।
ਬੈਠੋ ਜੀ ਤੁਸੀਂ, ਤੁਹਾਡੀ ਐਡੀਟਿੰਗ ਵਿੱਚ ਰੋਕਤੀ ਅਸੀਂ।
ਹਨੀ ਫਿਰ ਤੁਸੀਂ ਫਿਰ ਨਹੀਂ, ਤੁਸੀਂ
ਨਾ ਨਾ ਨਾ, ਕੋਈ ਨਹੀਂ ਕੋਈ ਨਹੀਂ।
ਇਹ ਗਾਣਾ ਆ ਕਦੋਂ ਰਿਹਾ ਤੁਹਾਡਾ?
ਵੀਡੀਓ ਰੈਗੂਲਰ ਕੀਤੀ ਵੀ ਹੁਣ?
ਹਾਂਜੀ, ਨਹੀਂ ਚਾਹ ਚੂ ਬਾਅਦ ਚੋਂ ਪੀਾਂਗੇ।
ਚਾਹ ਵਗੈਰਾ ਕੋਈ ਪਹਿਲਾਂ ਪਾਣੀ ਪਹਿਲਾਂ ਪੀ ਲੈਂਦੇ ਆ, ਪੌਜ਼ ਕਰ ਲਓ,
ਨਹੀਂ ਨਹੀਂ, ਚਾਹ ਬਾਅਦ ਚ, ਜਾ ਨਹੀਂ, ਚੱਲਦਾ ਰਹਿਣ ਦਿਓ ਕੈਮਰਾ, ਕੈਮਰਾ ਚੱਲਦਾ ਰਹਿਣ ਦਿਓ।
ਦੇਖ ਲਓ ਫਿਰ। ਨਹੀਂ ਤੁਸੀਂ ਐ ਕਰੋ ਫਿਰ
ਤੁਸੀਂ ਕਰੋ ਸਰ ਫਿਰ।
ਤੁਸੀਂ ਇਹਨੂੰ ਇਹ ਚੱਲਦਾ ਰਹਿਣ ਦਿਓ, ਕੋਈ ਗੱਲ ਨਹੀਂ,
ਇਹਨੂੰ
ਠੀਕ ਹੈ ਜੀ।
ਨਾਲੇ ਖਾਣਾ ਦੇਖਦੇ ਰਹਾਂਗੇ ਕੁਛ।
ਨਹੀਂ, ਤੁਸੀਂ ਬਹਿ ਜਾਓ ਉੱਧਰ।
ਆਓ ਜੀ, ਤੁਸੀਂ ਆਓ ਆਪਣੀ ਥਾਂ ਤੇ, ਇੱਧਰ ਆ ਜਾਓ। ਨਹੀਂ ਨਹੀਂ, ਆਓ ਤੁਸੀਂ। ਉਹ ਕੁਰਸੀ ਦਾ ਰੌਲਾ ਹੈ, ਅੱਜ ਕੱਲ੍ਹ ਇਲੈਕਸ਼ਨ ਦਾ ਸੀਜ਼ਨ ਹੈ।
ਮੈਂ ਕਿਹਾ ਆ ਵੀ ਕੁਰਸੀ ਦੇ ਰੌਲੇ ਦੇ ਕਰ ਰਹੇ ਹਾਂ ਅਸੀਂ ਵੀ ਕੰਮ।
ਦਲ ਨਾ ਬਦਲ ਲਿਓ, ਹੋਰ ਬਾਕੀ ਚੱਕਰ ਕੋਈ ਨਹੀਂ।
ਮੇਰਾ ਦਲ ਆਈ ਨਹੀਂ ਕੋਈ।
ਦਲ ਬਦਲੇ ਜਾ ਰਹੇ, Punjab ਦੇ ਵਿੱਚ ਬਹੁਤ ਜ਼ਬਰਦਸਤ ਕੰਮ ਹੋ ਰਿਹਾ ਜੀ।
ਇਹ ਤਾਂ ਤੁਸੀਂ ਭੂਮਿਕਾ ਸਾਡੀ ਬਣਦੀ, ਇਹੀ ਕੁਝ ਕਰ ਰਹੇ ਹਾਂ ਅਸੀਂ ਬੈਠੇ ਇਸੇ
ਹਾਂ, ਇਸੇ ਚੀਜ਼ ਤੇ ਕਰ ਰਹੇ ਹੈ। ਅੱਛਾ।
ਇਸੇ ਚੱਕਰ ਤੇ ਲਾ ਰਿਹਾ ਤਵਾ ਜੋ ਸਾਡੀ ਪਛਾਣ ਹੈਗੀ ਹੈ।
ਅੱਛਾ, ਇਸੇ ਚੀਜ਼ ਤੇ ਚੱਲ ਰਿਹਾ ਕੰਮ।
ਜੀ ਜੀ ਜੀ।
ਵਾਕਈ ਇਹ ਦਲ ਬਦਲਣ ਦਾ ਅੱਛਾ, ਇਹ ਠੀਕ ਚੱਲ ਰਿਹਾ ਮੇਰਾ ਆਹ।
ਮਾਈਕ ਵਗੈਰਾ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਮੇਰਾ ਠੀਕ ਚੱਲ ਰਿਹਾ, ਥੋੜ੍ਹੇ ਜਿਹਾ ਅੱਗੇ ਨੂੰ ਕਰ ਲਓ ਚੇਅਰ ਜੀ। ਹਾਂਜੀ ਹਾਂਜੀ।
ਲਓ ਜੀ ਸਰ, ਸ਼ੁਕਰੀਆ ਬਹੁਤ।
ਤਾਂ ਗੱਲ ਇਹ ਹੈ ਵੀ ਦਲ ਬਦਲਣ ਦੀ ਗੱਲ ਚੱਲ ਰਹੀ ਹੈ ਵੀ ਮੈਨੂੰ ਤਾਂ ਅੱਜ ਇੱਕ ਇੰਟਰਵਿਊ ਸੁਣ ਰਿਹਾ ਸੀ ਕਿਸੇ ਦੀ, ਪਹਿਲਾਂ ਕਿਸੇ ਫਲਾਣੀ ਪਾਰਟੀ 'ਚ ਸੀਗਾ 2 ਦਿਨ ਪਹਿਲਾਂ, ਫਿਰ ਉਹ ਚੇਂਜ ਕਰਕੇ ਦੂਜੀ 'ਚ ਆ ਗਿਆ।
ਹਾਂਜੀ।
ਅੱਜ ਉਹਦਾ ਇੰਟਰਵਿਊ ਫਿਰ ਸੁਣ ਕੇ ਕਹਿੰਦਾ ਮੈਂ ਫਿਰ ਵਾਪਸ ਆ ਗਿਆ। ਕਿਆ ਗੱਲ ਹੈ ਜੀ ਹੈ।
ਗਿਰਗਟ ਨੂੰ ਵੀ ਗਸ਼ ਪੈ ਗਈ ਕਹਿੰਦੇ ਜਦੋਂ ਸਾਹਮਣੇ ਨੇਤਾ ਜੀ ਦੇਖੇ ਜਾਂ ਆਂਦੇ ਦੇਖੇ।
ਹਾਂ,
ਤੇ ਹਾਂਜੀ,
ਕਿਆ ਕਹਿੰਦੇ ਇਹ ਕਿਆ ਹੋ ਰਿਹਾ ਹੈ ਆਪਣੇ Punjab ਦੇ ਵਿੱਚ, ਖਾਸ ਤੌਰ ਤੇ ਦਲ ਬਦਲੂ ਦਾ ਸਿਸਟਮ, ਇਹ ਸਾਰੀਆਂ ਪਾਰਟੀਆਂ ਨੂੰ ਬਿਮਾਰੀ, ਸਾਰੇ ਲੀਡਰਾਂ ਨੂੰ ਬਿਮਾਰੀ ਹੈ।
ਬਿਲਕੁਲ ਸਾਰੇ ਜੀ ਸਾਰੇ ਸਿਆਸਤਦਾਨਾਂ ਦਾ ਕੋਈ ਧਰਮ ਨਹੀਂ ਰਿਹਾ, ਮਤਲਬ ਤੁਸੀਂ ਯਕੀਨ ਨਹੀਂ ਕਰ ਸਕਦੇ,
ਦਲ ਬਦਲੀ ਜਾਣ, ਜਿਹੜੇ ਵਿੱਚ ਖਰੀਦੋ ਫਰੋਖਤ ਵੀ ਹੁੰਦੀ ਉਹ ਬੜੀ ਮਾੜੀ ਹੈ।
ਸਭ ਕੁਝ ਚੱਲੀ ਜਾਂਦਾ ਜੀ।
ਸਾਰੀਆਂ ਪਾਰਟੀਆਂ ਨੂੰ ਬਿਮਾਰੀ, ਸਾਰੇ ਲੀਡਰਾਂ ਨੂੰ ਬਿਮਾਰੀ ਹੈ, ਰਜਣਾ ਫੇਰ ਵੀ ਨਹੀਂ।
ਰੱਜਣਾ ਨਹੀਂ ਫਿਰ ਵੀ ਇਹਨਾਂ ਨੇ, ਰੱਜਣਾ ਫਿਰ ਵੀ ਨਹੀਂ, ਨਾ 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 ਰੱਜਣ ਕੀ ਪ੍ਰੋਮਿਸ ਤੁਸੀਂ ਕਰੋ। ਤੁਹਾਡੀ ਇੰਟਰਵਿਊ ਕਰਦਾ ਮੈਂ ਇੱਕ, ਤੁਹਾਡੇ ਚੈਨਲ ਤੇ ਹੀ ਪਾਇਓ ਤੁਸੀਂ ਆਹ ਗੱਲਾਂ ਤੁਹਾਡੀਆਂ ਜਿਹੜੀਆਂ ਐਂਕਰਾਂ ਵਾਲੀਆਂ ਗੱਲਾਂ ਜਿਹੜੀਆਂ ਨਹੀਂ ਹੈਗੀਆਂ ਕੁਛ, ਮੇਰੇ ਪਤਾ ਨਹੀਂ ਮੈਨੂੰ ਲੱਗ ਰਿਹਾ, ਮੈਂ ਵੀ ਕਰ ਲੈਂਦਾ ਮਾੜੀ ਮੋਟੀ ਐਂਕਰਿੰਗ ਵੀ ਕਰ ਲੈਂਦਾ ਥੋੜ੍ਹੀ ਬਹੁਤੀ ਕਰ ਲੈਂਦਾ।
ਮੇਰੀ ਮੈਨੂੰ ਠੀਕ ਹੈ, ਨਹੀਂ ਨਹੀਂ ਨਹੀਂ, ਤੁਸੀਂ ਬਹੁਤ ਟੌਪ ਦੇ ਐਂਕਰ ਹੈ।
ਤੁਸੀਂ ਨਾ ਇਹ ਜ਼ਰੂਰੀ ਹੈ, ਇਹ ਵੀ ਲੋਕਾਂ ਚ ਆਉਣੀ ਆ।
ਅੱਜ ਘੋਲ ਕਰਕੇ ਮੈਨੂੰ ਵੀ ਢਾਉਣਾ ਤੁਸੀਂ।
ਨਹੀਂ ਢਾਉਣਾ ਨਹੀਂ, ਢਾਉਣਾ ਨਹੀਂ, ਇੰਨੀ ਨਹੀਂ, ਇੰਨੀ ਨਹੀਂ ਹਿੰਮਤ ਨਹੀਂ, ਮੇਰੀ ਭਾਵਨਾ ਸਮਝੋ, ਮਜ਼ਾਕ ਨਹੀਂ ਮੈਂ ਕਰ ਰਿਹਾ। ਆਪਾਂ ਇਹ ਕਰਦੇ ਹਾਂ ਹੁਣ ਇਹਨੂੰ ਅਸੀਂ ਹਨੀ ਵੀਰ ਬਾਅਦ ਚ ਕਰਾਂਗੇ, ਹੁਣ ਘੰਟਾ ਡੇਢ ਘੰਟਾ ਮੇਰੇ ਤੋਂ ਬਾਅਦ ਤੁਹਾਡਾ ਕਰਕੇ ਫਿਰ ਕਰਾਂਗੇ ਇਸ ਤੋਂ ਬਾਅਦ ਹੁਣ ਪੱਕਾ ਪ੍ਰੋਮਿਸ ਹੈ ਨਾ।
ਅੱਛਾ, ਔਰ ਚਲੋ ਡਨ ਹੈ ਜੀ, ਬੈਠੇ ਹਾਂ, ਕਰਾਂਗੇ, ਬੈਠਾਂਗੇ।
ਹੁਣ ਤੋਰਦੇ ਹਾਂ ਅੱਗੇ ਗੱਲ।
ਤੁਹਾਡੀ ਹਰੇਕ ਗੱਲ ਦਾ ਜਵਾਬ ਦਿਲੋਂ ਦਊਂਗਾ ਮੈਂ, ਕੋਈ ਐਸੀ ਗੱਲ ਨਹੀਂ ਹੈ।
ਜੀ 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 ਜੀ।
ਪਰ ਹੁਣ ਫਸੇ ਹੋਏ ਤੁਸੀਂ ਮੇਰੇ ਸ਼ਿਕੰਜੇ 'ਚ।
ਹਾਂਜੀ ਹਾਂ, ਮੈਂ ਤਾਂ ਤਿਆਰ ਹਾਂ, ਮੇਰਾ ਇੱਥੇ ਹਾਂ ਲੈ ਲਓ।
ਪਹਿਲਾਂ ਆ ਤੁਹਾਡੇ WhatsApp ਆਉਂਦੇ ਰਹਿੰਦੇ ਆ, ਦੇਖੋ ਜੀ ਇਹਨਾਂ ਦੇ WhatsApp daily ਆਉਂਦੇ ਆ। ਜੇਕਰ ਤੁਸੀਂ ਵੀ ਇਹਨਾਂ ਦੀਆਂ ਕਵਿਤਾਵਾਂ, ਰਚਨਾਵਾਂ ਜਿਹੜੀਆਂ ਔਰ ਇਹਨਾਂ ਦੀ ਜਿਹੜੀ ਖਾਸ ਸੋਚ ਜਿਹੜੀ ਹੈ ਉਹ ਜਦੋਂ ਉਹਨਾਂ ਦੇ ਵਿੱਚ ਦਿਖਦੀ ਹੈ। ਮੈਂ ਤਾਂ ਸਵੇਰੇ ਉੱਠਦੇ ਹੀ ਸਭ ਤੋਂ ਪਹਿਲਾਂ ਦੇਖਦਾ ਕਿ ਰੋਮੀ ਘੜਾਮੇਂ ਵਾਲ਼ਾ ਉਹਨਾਂ ਦਾ ਕੋਈ WhatsApp ਆਇਆ, ਔਰ ਮੈਨੂੰ ਨਹੀਂ ਸਮਝ ਆਉਂਦੀ ਇਹ ਕਿਹੜਾ ਸਿਗਨਲ, ਕਿਹੜਾ ਸਿਸਟਮ ਕਿੱਥੋਂ ਚੱਲਦਾ ਤੁਹਾਡਾ। ਠਾ ਠਾ ਤੁਸੀਂ ਤਾਂ ਮੇਰੇ ਨਾਲ ਤੁਰਦੇ ਫਿਰਦੇ ਵੀ ਲਿਖੀ ਜਾਂਦੇ ਆ। ਹਾਂਜੀ।
ਨਹੀਂ, ਇੱਕ ਚਾਲ ਜੀ ਬਣ ਜਾਂਦੀ ਹੈ। ਬਾਕੀ ਤੁਹਾਡੇ ਵਰਗੇ ਟੀਚਰ ਸਾਹਿਬਾਨ ਦੀ ਕਿਰਪਾ ਰਹੀ ਹੈ Punjabi ਵਾਲਿਆਂ ਦੀ ਖਾਸ ਕਰਕੇ।
ਹੂੰ
ਚੰਗਾ ਕੋਈ ਸੀਗਾ ਟਾਈਮ ਜਦੋਂ ਅਸੀਂ ਸੀਰੀਅਸ ਰਹੇ ਪੜ੍ਹਾਈ ਪ੍ਰਤੀ ਲਾ ਲਓ, ਅਤੇ ਹੁਣ ਉਹ ਜਿਹੜਾ ਇਲੈਕਟਿਵ Punjabi ਪੜ੍ਹੀ ਹੋਈ ਅਤੇ ਉਸ ਤੋਂ ਬਾਅਦ ਜਿਹੜੀ ਐਡੀਸ਼ਨਲ ਕਿਤਾਬਾਂ ਸਬਜੈਕਟ ਤੋਂ ਬਾਹਰਲੀਆਂ ਪੜ੍ਹ ਲਈਆਂ, ਉਹ ਟੈਂਕੀ ਤਾਂ ਫਿਰ ਉਛਲਦੀ ਉਹੀ ਹੈ ਨਾ ਜਿਹਦੀ ਭਰੀ ਹੋਵੇ।
ਹੂੰ ਜੀ ਹੂੰ ਹਾਂ,
ਸੋ ਕਿਤੇ ਵਿਚਾਰ ਭਰ ਗਏ ਤਾਂ ਹੁਣ ਉਹ ਥੋੜ੍ਹਾ ਜਿਹਾ ਫੁਹਾਰ ਫੁੱਟ ਜਾਂਦੀ ਹੈ ਕਈ ਵਾਰੀ।
ਉਹ ਕਹਿੰਦੇ ਖਮੀਰ ਜਾਗ ਪੈਂਦਾ ਉਹ। ਹਾਂ, ਮੈਂ ਪਰ ਮੈਨੂੰ ਕਈ ਵਾਰੀ ਮੈਂ ਸੋਚਦਾ ਵੀ ਇਹ ਤੁਰਦੇ ਫਿਰਦੇ ਸਬਜ਼ੀ ਲੈਣ ਵਾਲੇ ਨਾਲ ਜਦੋਂ ਗੱਲ ਕਰਦੇ ਉਦੋਂ ਵੀ ਕਵਿਤਾ ਕੱਢ ਦਿੰਦੇ ਹੋਣੇ ਤੁਸੀਂ।
ਹਾਂਜੀ ਹਾਂਜੀ ਹਾਂਜੀ। ਨਾ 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 ਨਾ, ਇੰਨਾ ਵੀ ਨਹੀਂ ਕੁਛ।
ਰਾਸ਼ਨ ਵਾਲੇ ਕੋਲ ਜਾਂਦੇ ਹੋਣੇ, ਦੇਈ ਚੌਲ, ਦੇਈ ਜਵੈਣ ਜੀ, ਦੇਈ ਫਟਕੜੀ, ਦੇਈ ਹਿੰਗ ਜੀ, ਦੇਈ ਜੀ।
ਨਹੀਂ ਨਹੀਂ ਨਹੀਂ, ਚੱਲੀ ਜਾਂਦਾ।
ਹੈਂ,
ਕਵਿਤਾ ਦਾ ਥੋੜਾ ਇੱਕ ਹੈ, ਥੋੜਾ ਇੱਕ ਪਿਛਲੇ ਇੱਕ ਸਾਲ ਤੋਂ ਥੋੜੀ ਸੇਧ ਹੋ ਗਈ, ਕਿਰਪਾ ਤੁਹਾਡੀ।
ਘਰੋਂ ਤਾਂ ਨਹੀਂ ਕੋਈ ਤੰਗ ਕਰਦੇ ਵੀ ਕਵਿਤਾਵਾਂ ਹੀ ਲਿਖੀ ਜਾਂਦੇ ਸਾਰਾ ਦਿਨ?
ਨਾ ਨਾ, ਇਹੋ ਜਿਹਾ ਕੁਛ ਨਹੀਂ।
ਕਵੀਆਂ ਨੂੰ ਵੀ ਪ੍ਰੋਬਲਮ ਹੁੰਦੀ ਹੈ।
ਹੁੰਦੀ ਹੈ।
ਵੀ ਘਰੋਂ ਹੁੰਦੀ ਹੈ ਪ੍ਰੋਬਲਮ ਵੀ ਇਹ ਸਾਰਾ ਦਿਨ ਕਵਿਤਾਵਾਂ ਹੀ ਲਿਖੀ ਜਾਂਦਾ।
ਬਿਲਕੁਲ ਬਿਲਕੁਲ। ਆਪਾਂ ਉੱਥੇ ਸ਼ੁਰੂ ਕਰਦੇ ਹਾਂ ਫਿਰ ਹੁਣ।
ਲਓ ਜੀ।
ਲਓ ਜੀ ਲਓ। ਫਿਰ ਨਾ ਇਹ ਹੁਣ ਤੁਸੀਂ ਮੈਨੂੰ ਛੇੜੀ ਜਾ ਰਹੇ ਹੋ।
ਨਹੀਂ, ਚਲਾਓ।
ਹੁਣ ਆਪਾਂ ਇੱਥੋਂ ਕਰਦੇ ਹਾਂ। ਇਹ ਤੁਸੀਂ ਵੀ ਕਵੀ ਵੀ ਹੋ ਬਹੁਤ, ਮੈਂ ਤਾਂ ਹੀ ਕਿਹਾ ਤੁਹਾਨੂੰ, ਤੁਸੀਂ ਵੀ ਕਵੀ, ਮੈਂ ਵੀ ਕਵੀ, ਹੁਣ ਕੋਈ ਨਹੀਂ ਹੈ। ਹੁਣ ਆਪਣੀਆਂ ਵਾਈਬਸ ਜਿਹੜੀਆਂ ਨੇ ਕਵੀਆਂ ਦੀਆਂ, ਉਹਨਾਂ ਦੀਆਂ ਭਾਵਨਾਵਾਂ ਗਾ ਕੇ ਕਰਦੇ ਆ। ਹੁਣ ਇਹ ਮੰਨ ਲਓ ਵੀ ਮੇਰੇ ਰਾਹੀਂ ਕਿਸੇ ਨਹੀਂ, ਸਾਰੇ ਕਵੀਆਂ ਦੀ ਘਰ ਵਾਲੀਆਂ ਦੀ ਇੱਕ ਆਵਾਜ਼ ਹੈ।
ਅੱਛਾ, ਇੱਥੇ ਵੀ ਲਿਖਤਾ, ਹੁਣੇ ਲਿਖਿਆ?
ਨਾ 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 ਨਾ, ਇਹ ਤਾਂ ਪੁਰਾਣਾ।
ਅੱਛਾ।
ਯਾਦ ਆ ਗਿਆ।
ਸੱਚੀ? ਅੱਛਾ।
ਕਹਿੰਦੀ, ਕਵਿਤਾ ਦਾ ਹੋ ਗਿਆ ਬੁਖਾਰ ਮੇਰੇ ਮਾਹੀ ਨੂੰ ਨੀ, ਕਵਿਤਾ ਦਾ ਹੋ ਗਿਆ ਬੁਖਾਰ। ਕਵਿਤਾ ਦਾ ਹੋ ਗਿਆ ਬੁਖਾਰ ਮੇਰੇ ਮਾਹੀ ਨੂੰ ਨੀ, ਕਵਿਤਾ ਦਾ ਹੋ ਗਿਆ ਬੁਖਾਰ। ਸੁੱਝਦਾ ਨਾ ਹੋਰ ਕੰਮ ਕਾਰ ਮੇਰੇ ਮਾਹੀ ਨੂੰ ਨੀ, ਸੁੱਝਦਾ ਨਾ ਹੋਰ ਕੰਮ ਕਾਰ। ਕਵਿਤਾ ਦਾ ਹੋ ਗਿਆ ਬੁਖਾਰ ਮੇਰੇ ਮਾਹੀ ਨੂੰ ਨੀ, ਕਵਿਤਾ ਦਾ ਹੋ ਗਿਆ ਬੁਖਾਰ। ਮੰਜਿਆਂ ਸੰਦੂਖਾਂ ਨੂੰ ਇਹ ਵਿਰਸਾ ਏ ਆਖਦਾ।
ਅੱਛਾ।
ਕਹਿੰਦਾ ਸੀ ਜ਼ਮਾਨਾ ਚੰਗਾ ਗੋਬਰ ਤੇ ਰਾਖ ਦਾ। ਸਾਇੰਸ ਦੀ ਤਰੱਕੀ ਲੱਗੇ ਭਾਰ ਮੇਰੇ ਮਾਹੀ ਨੂੰ ਨੀ, ਕਵਿਤਾ ਦਾ ਹੋ ਗਿਆ ਬੁਖਾਰ। ਕਵਿਤਾ ਦਾ ਹੋ ਗਿਆ ਬੁਖਾਰ ਮੇਰੇ ਮਾਹੀ ਨੂੰ ਨੀ, ਕਵਿਤਾ ਦਾ ਹੋ ਗਿਆ ਬੁਖਾਰ। ਤੁੰਬੀ ਵਾਲੇ ਗਾਣਿਆਂ ਨੂੰ ਸੁਣੇ ਝੂਮ ਝੂਮ ਨੀ, ਕਹਿੰਦਾ ਸਿਰ ਫੜੇ ਪੌਪ ਰੈਪ ਵਾਲੀ ਧੂਮ ਨੀ। ਤੁੰਬੀ ਵਾਲੇ ਗਾਣਿਆਂ ਨੂੰ ਸੁਣੇ ਝੂਮ ਝੂਮ ਨੀ, ਕਹਿੰਦਾ ਸਿਰ ਫੜੇ ਪੌਪ ਰੈਪ ਵਾਲੀ ਧੂਮ ਨੀ। ਜੱਚਦੀ ਨਾ ਸਾਜੀਆਂ ਦੀ ਡਾਰ ਮੇਰੇ ਮਾਹੀ ਨੂੰ ਨੀ, ਕਵਿਤਾ ਦਾ ਹੋ ਗਿਆ ਬੁਖਾਰ। ਕਵਿਤਾ ਦਾ ਹੋ ਗਿਆ ਬੁਖਾਰ ਮੇਰੇ ਮਾਹੀ ਨੂੰ ਨੀ, ਕਵਿਤਾ ਦਾ ਹੋ ਗਿਆ ਬੁਖਾਰ। ਮੱਕੀ ਦੀਆਂ ਰੋਟੀਆਂ ਤੇ ਸਰੋਂ ਵਾਲਾ ਸਾਗ ਨੀ, ਦੁੱਧ ਲੱਸੀ ਦਹੀਂ ਵਾਲੇ ਛੇੜੀ ਰੱਖੇ ਰਾਗ ਨੀ। ਚੇਤੇ ਆਵੇ ਅੰਬ ਦਾ ਅਚਾਰ ਮੇਰੇ ਮਾਹੀ ਨੂੰ ਨੀ, ਕਵਿਤਾ ਦਾ ਹੋ ਗਿਆ ਬੁਖਾਰ। ਬਹੁਤ ਲੰਬਾ ਹੋ ਜਾਏਗਾ ਇਹਦਾ, ਇੱਥੇ ਹੀ ਕਰਦੇ ਹਾਂ ਸਮਾਪਤੀ। ਕਵਿਤਾ ਦਾ ਬੁਖਾਰ। ਪਿੱਛੇ ਜੇ ਮੈਂ ਇੱਕ ਲਿਖਿਆ ਸੀ ਨਾ ਅੰਗਰੇਜ਼ੀ ਇਨ Punjabi, ਉਹ ਕਾਫੀ ਲੰਬਾ ਚੌੜਾ ਉਹ, ਕਿਉਂਕਿ ਮੈਂ ਬਹੁਤ ਲੰਬਾ ਹੋ ਰਿਹਾ, ਸਾਰੀ ਇੰਟਰਵਿਊ ਹੋ ਜਾਏਗੀ ਉਹ। ਪਰ ਉਹ ਜੰਮੀ ਕਿੱਥੋਂ ਸੀ? ਆਪਾਂ ਜੇ Punjabi ਬਾਰੇ ਗੱਲ ਕਰਦੇ ਹਾਂ ਨਾ, ਜਿਵੇਂ ਹੁਣ ਆਪਾਂ ਬੈਠੇ ਹਾਂ, ਤੁਸੀਂ ਚੇਅਰ ਤੇ ਬੈਠੇ ਹੋ, ਮੈਂ ਚੇਅਰ ਤੇ ਬੈਠਾ, ਸਾਹਮਣੇ ਸਕਰੀਨ ਦਿਖ ਰਹੀ ਹੈ, ਇੱਥੇ ਮਾਊਸ ਹੈ, ਆਹ ਕੀਬੋਰਡ ਹੈ, ਆਹ ਟੇਬਲ ਹੈ, ਆਹ ਮਾਈਕ ਲੱਗਿਆ ਹੋਇਆ ਹੈ ਨਾ, ਉਹ ਕੈਮਰਾਮੈਨ ਹੈ, ਉਹ ਸਟੈਂਡ ਤੇ ਕੈਮਰਾ, ਲਾਈਟ ਜਗ ਰਹੀ ਹੈ। ਮਤਲਬ ਕਿ ਕੀ ਬੋਲਿਆ ਮੈਂ? Light, camera, mouse, keyboard, everything is ਅੰਗਰੇਜ਼ੀ। ਪਰ ਸਮਝ ਸਾਰਿਆਂ ਨੂੰ ਆਈ ਹੈ। ਪਰ ਇਹ Punjabi ਹੈ ਹੁਣ। ਇਹਦੇ ਤੇ ਨਾ ਇੱਕ ਮੈਂ ਇਹ ਬਣ ਗਈ ਹੈ ਜੀ।
ਇਹ ਹੁਣ Punjabi ਬਣ ਗਈ ਹੈ। ਮਾਈਕ
ਇਹ ਭਾਸ਼ਾ ਦੀ ਅਮੀਰੀ ਹੈ ਇੱਕ ਬੜਾ ਨਾ, ਬੜਾ ਇੱਕ ਪ੍ਰਚਾਰ ਜਿਹਾ ਚੱਲ ਰਿਹਾ ਵੀ ਹਾਏ Punjabi ਨੂੰ ਖਤਰਾ, Punjabi ਨੂੰ ਖਤਰਾ ਕੀ ਹੈ?
ਹੂੰ
ਜੇ ਇਹਦੀ ਤਾਂ ਐਬਿਲਿਟੀ ਇੰਨੀ ਹੈ, ਇਹਦੀ ਤਾਂ ਐਡੀ ਉਹ ਹੈ ਇਹਦੇ ਵਿੱਚ ਕਿ ਕਿਸੇ ਲਫ਼ਜ਼ ਨੂੰ ਆਪਣੇ ਵਿੱਚ ਇਸ ਤਰ੍ਹਾਂ ਫਿੱਟ ਕਰ ਲੈਣਾ, ਅਪਣਾ ਲੈਣਾ ਉਹਨੂੰ।
ਹੂੰ
ਮੈਨੂੰ ਤਾਂ ਸਭ ਤੋਂ ਵੱਡੀ ਖਾਸੀਅਤ ਇਹ ਲੱਗਦੀ ਹੈ Punjabi ਦੀ, ਸ਼ਬਦਾਂ ਨੂੰ ਅਬਜ਼ਰਵ ਕਰਕੇ ਆਪਣਾ ਬਣਾ ਲੈਣਾ ਕਿਸੇ ਨੂੰ, ਕਿਸੇ ਅਡਾਪਟਡ ਚਾਈਲਡ ਨੂੰ ਤੁਸੀਂ ਮਤਲਬ ਕਿ ਇੰਨਾ ਪਿਆਰ ਦੇਣਾ ਆਪਣੇ ਰੀਅਲ ਚਾਈਲਡ ਵਾਂਗੂ, ਲੋਕਾਂ ਨੂੰ ਲੱਗੇ ਕਿ ਇਹਦਾ ਆਪਣਾ ਪੁੱਤ ਹੈ ਇਹ।
ਅਬਜ਼ਰਵ ਕਰ ਲੈਂਦੇ ਸਭ ਕੁਛ। ਹੂੰ ਹੂੰ ਹੂੰ
it means ਇਹ ਕਿੰਨੀ ਵਧੀਆ ਮਾਂ ਹੈ ਸਾਡੀ Punjabi ਮਾਂ ਬੋਲੀ, ਜਿਹੜੀ ਸਾਰਿਆਂ ਵਾਸਤੇ ਹੀ ਮਤਲਬ।
ਹੂੰ
ਪਹਿਲੀ ਗੱਲ ਤਾਂ Punjabi ਹੀ ਪਿਓਰ ਨਹੀਂ, ਪੰਜ ਆਬ ਤੁਸੀਂ ਆਬ ਦਿਖਾਓ ਕੱਢ ਕੇ ਪਹਿਲਾਂ ਫਾਰਸੀ ਦਾ ਵਿੱਚੋਂ, ਤੁਸੀਂ ਕਿਵੇਂ ਕਹਿ ਦੋਗੇ?
ਆਪ ਆ ਗਿਆ ਫਾਰਸੀ ਦਾ ਜੀ,
ਪਹਿਲਾਂ ਸਪਤ ਸਿੰਧੂ ਨਾਮ ਰਿਹਾ ਤਾਂ ਵੀ ਵਿੱਚ ਸਪਤ ਜਿਹੜਾ ਉਹਦਾ ਰਿਹਾ ਸੰਸਕ੍ਰਿਤ ਦਾ।
ਸੰਸਕ੍ਰਿਤ ਦਾ ਰਿਹਾ।
ਤੁਸੀਂ ਪੰਜ ਪਾਣੀ ਇੱਕ ਸੂਬੇ ਦਾ ਨਾਮ ਲੈ ਕੇ ਦਿਖਾਓ, ਲੈ ਹੀ ਨਹੀਂ ਹੋਣਾ ਕਿਸੇ ਤੋਂ।
ਹੂੰ
ਪਾਣੀ ਵੱਲੋਂ ਪੰਜਾ ਪਾਣੀ ਕਿਵੇਂ ਕਹਿ ਦੋਗੇ? ਜ਼ਬਾਨ ਤੇ ਫਲੋ ਨਹੀਂ ਬਣਦਾ ਮਤਲਬ।
ਹੂੰ
ਪਰ Punjabi ਦੀ ਖਾਸੀਅਤ ਇਹ ਹੈ ਵੀ ਦੂਜੇ ਸ਼ਬਦ ਨੂੰ ਨਾਲ ਲਾ ਕੇ ਇਹਨੂੰ ਫਿੱਟ ਕਰ ਲੈਂਦੀ ਹੈ।
ਇਹਨੇ ਸਾਰੀਆਂ ਭਾਸ਼ਾਵਾਂ ਨੂੰ ਨਾਲ ਅਬਜ਼ੌਰਬ ਕੀਤਾ ਹੈ।
ਕੀਤਾ ਭਾਸ਼ਾ ਦੀ ਰਮਜ਼ ਦੀ ਗੱਲ ਕਰਦੇ ਹਾਂ,
ਹੂੰ
ਕਹਿੰਦੇ ਵੀ ਸ਼ਤਰੰਜ ਹੋਈ ਚੈਸ ਤੇ ਤਣਾਅ ਸਟ੍ਰੈਸ, ਯਾਰੋ ਵਰਦੀ ਡਰੈਸ ਤੇ ਪ੍ਰੈਸ ਛਾਪਾ ਖਾਨਾ ਜੀ, ਮੰਡਲੀ ਦਾ ਬੈਂਡ ਰੇਤਾ ਹੋ ਗਿਆ ਏ ਸੈਂਡ, ਤੇ ਜ਼ਮੀਨ ਬਣੀ ਲੈਂਡ ਤੇ ਗ੍ਰੈਂਡ ਦਾਦਾ ਨਾਨਾ ਜੀ, ਪਤਲੂਨ ਹੋਈ ਪੈਂਟ ਤੇ ਇੱਤਰ ਹੋਇਆ ਸੈਂਟ, ਯਾਰੋ ਚਿੱਬ ਬਣੇ ਡੈਂਟ ਨਾਲੇ ਟੈਂਟ ਸ਼ਾਮਿਆਨਾ ਜੀ, ਜਲਦ ਹੋਇਆ ਸੂਨ, ਜਲਦ ਹੋਇਆ ਸੂਨ ਤੇ ਦੁਪਹਿਰ ਹੋਈ ਨੂਨ, ਕਹਿਣ ਚੰਨ ਤਾਈਂ ਮੂਨ ਤੇ ਬਲੂਨ ਹੈ ਭਕਾਨਾ ਜੀ, ਕਹਿਣ ਭੇਜੋ ਤਾਈਂ ਸੈਂਡ ਨਾਲੇ ਅੰਤ ਨੂੰ ਵੀ ਐਂਡ, ਮੋੜ ਬਣੀ ਜਾਣ ਬੈਂਡ ਤੇ ਟ੍ਰੈਂਡ ਹੈ ਜ਼ਮਾਨਾ ਜੀ, ਹੋਈ ਭੂਮਿਕਾ ਏ ਰੋਲ ਤੇ ਸੁਰਾਖ ਹੋਇਆ ਹੋਲ, ਕਹਿਣ ਖੰਭਿਆਂ ਨੂੰ ਪੋਲ ਨਾਲੇ ਗੋਲ ਹੈ ਨਿਸ਼ਾਨਾ ਜੀ, ਸੰਕੇਤ ਨੇ ਜੀ ਸਾਈਨ ਅਤੇ ਲੀਕ ਹੋਈ ਲਾਈਨ, ਸੰਕੇਤ ਨੇ ਜੀ ਸਾਈਨ ਅਤੇ ਲੀਕ ਹੋਈ ਲਾਈਨ, ਖਾਨ ਹੋਈ ਮਾਈਨ ਤੇ ਫਾਈਨ ਜੁਰਮਾਨਾ ਜੀ।
ਹੂੰ ਜੀ। ਹੂੰ ਹੂੰ ਜੀ। ਹੂੰ ਸੈਂਟ। ਵਾਹ। ਹੂੰ ਜਲਦ ਹੋਇਆ ਸੂਨ। ਹੂੰ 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 ਲਾਈਨ।
ਓਏ ਰੋਮੀ ਭਾਸ਼ਾ ਦੀ ਰਮਜ ਤੇ ਘੜਾਮੇ 'ਚ ਸਮਝ, ਰੋਮੀ ਭਾਸ਼ਾ ਦੀ ਰਮਜ ਵੇ ਘੜਾਮੇ 'ਚ ਸਮਝ, ਲੈ ਕੇ ਦੂਜੀ ਤੋਂ ਲਫ਼ਜ਼ ਕਰੇ ਗਜਬ ਖਜ਼ਾਨਾ ਜੀ, ਦੂਜੀ ਦੇ ਲਫ਼ਜ਼ ਕਰੇ ਗਜਬ ਖਜ਼ਾਨਾ ਜੀ।
ਹੂੰ ਹੂੰ ਖਜ਼ਾਨਾ ਜੀ।
ਸੋ ਇਹ ਖਜ਼ਾਨਾ ਜਿਹੜਾ ਆਪਾਂ ਗੱਲ ਕੀਤੀ ਹੈ ਕਿ ਭੰਡਾਰ ਹੈ, ਜਿਹੜਾ ਸ਼ਬਦ ਭੰਡਾਰ ਹੈ ਕਿਸੇ ਭਾਸ਼ਾ ਦਾ, ਉਹ ਇੱਦਾਂ ਹੀ ਹੈ, ਉਹ ਕੋਈ ਵੀ ਜ਼ਬਾਨ ਖਾਲਸ ਨਹੀਂ ਹੈ।
ਹੂੰ
ਇਹ ਇੱਕ ਯੂਨੀਵਰਸਲ ਟਰੁੱਥ ਹੈ, ਫੈਕਟ ਹੈ ਕਿ ਕੋਈ ਵੀ ਭਾਸ਼ਾ ਖਾਲਸ ਨਹੀਂ ਹੈ।
ਟਰੁੱਥ ਹੈ। ਹੂੰ
ਤੁਸੀਂ ਚਾਰ ਲਾਈਨਾਂ ਬੋਲ ਕੇ ਦੇਖੋ, ਕਿਸੇ ਨਾ ਕਿਸੇ ਬੋਲੀ ਦਾ ਸ਼ਬਦ ਆਏਗਾ ਵਿੱਚ, ਆਏਗਾ।
ਆਏਗਾ, ਰੰਗ ਆਏਗਾ। ਹੂੰ ਕੋਈ ਨਾ ਕੋਈ ਸ਼ਬਦ ਜਿਹੜੇ ਹੈ ਇੱਧਰ ਉੱਧਰ ਆਉਣਗੇ।
ਇਹਨੂੰ ਆਪਾਂ ਹੁਣ ਝੱਗਾ ਨਹੀਂ ਕਹਿ ਸਕਦੇ, ਇਹਨੂੰ ਬੋਲ 'ਚ ਨਹੀਂ ਕਹਿ ਸਕਦੇ।
ਹੂੰ
ਜਦੋਂ ਕੋਈ ਸਵਾਲ ਕਰ ਦੇਵੇ ਤਾਂ ਕਹਿ ਸਕਦੇ ਹਾਂ ਆਪਾਂ, ਬੋਲਦੇ ਹਾਂ ਸਕਦੇ ਵੀ ਅੱਜ ਮੈਂ ਇਸ ਰੰਗ ਦਾ ਝੱਗਾ ਪਾਇਆ ਹੈ, ਝੱਗੀ ਪਾਈ ਹੋਈ ਹੈ, ਹੈ ਨਾ।
ਹੂੰ ਹੂੰ ਯੂਨੀਵਰਸਿਟੀ ਨੂੰ ਯੂਨੀਵਰਸਿਟੀ ਕਹਿੰਦੇ, ਵਿਸ਼ਵ ਵਿਦਿਆਲਿਆ ਨਹੀਂ ਕਹਿੰਦੇ ਕੋਈ।
ਵਿਸ਼ਵ ਵਿਦਿਆਲਾ ਵੀ ਸ਼ਬਦ Punjabi ਦਾ ਹੈ ਹੀ ਨਹੀਂ, ਯੂਨੀਵਰਸਿਟੀ ਹੀ Punjabi ਹੈ।
ਹਾਂ, ਯੂਨੀਵਰਸਿਟੀ Punjabi ਦੇ ਸ਼ਬਦ ਹੋਣਾ।
ਉਹ ਵਿਸ਼ਵ ਦਾ ਫਿਰ ਵਿਸ਼ਵ ਹਿੰਦੀ ਦਾ ਜਾਂਦਾ, ਵਿਦਿਆਲਾ ਵੀ ਹਿੰਦੀ ਆ ਜਾਂਦਾ।
ਮੈਂ ਸਕੂਲ ਜਾ ਰਿਹਾ, ਸਕੂਲ Punjabi ਚ ਹੋ ਗਿਆ ਹੁਣ। ਹਾਂਜੀ, ਉਹ ਇੱਕ ਬੋਰਡ ਲੱਗਿਆ ਸੀ, ਕਹਿੰਦੇ ਸਕੂਲਾਂ ਤੇ ਕਾਲਜਾਂ ਦੀਆਂ ਯੂਨੀਫਾਰਮਸ ਮਿਲਦੀਆਂ ਹਨ।
ਅੱਗੇ ਵਧੀਆ ਆਪਾਂ।
ਵੈਰੀ ਗੁੱਡ, ਤਾਂ ਹੀ ਮੈਂ ਕਿਹਾ ਤੁਹਾਡੀ ਇੰਟਰਵਿਊ ਕਰਨੀ ਆ।
ਨਾ ਜੀ, ਤਾਂ ਮਤਲਬ ਕੋਈ ਠੀਕ ਕੋਈ ਪ੍ਰੋਬਲਮ ਨਹੀਂ ਹੈ, ਹੋਣੀ ਨਹੀਂ ਚਾਹੀਦੀ ਕੋਈ ਸਮੱਸਿਆ।
ਜੀ ਜੀ ਜੀ, ਨਹੀਂ ਹੋਣੀ ਚਾਹੀਦੀ। ਇਸ ਗੱਲ ਨੂੰ ਲੈ ਕੇ ਆਪਾਂ ਨਾ ਉਹ ਨਾ ਕਰੀਏ।
ਦੇਖੋ ਜੀ, Punjabi ਦੇ ਬਹੁਤ ਵੱਡੇ ਜਿਹੜੇ ਹੈ ਫਨਕਾਰ, ਬੜੇ ਅੱਛੇ ਗਾਇਕ, ਬੜੇ ਅੱਛੇ ਲੇਖਕ, ਕਵੀ ਜਿਹੜੇ ਹੈ, ਬੁੱਧੀਜੀਵੀ ਰੋਮੀ ਘੜਾਮਾ ਜੀ ਇਹ ਗੱਲ ਕਹਿ ਰਹੇ ਹੈ ਔਰ ਗੱਲ ਵੀ ਬਿਲਕੁਲ 16 ਆਨੇ ਸਹੀ ਹੈ। ਮੈਨੂੰ ਤਾਂ ਬਿਲਕੁਲ ਠੀਕ ਲੱਗੀ। ਤੁਹਾਨੂੰ ਕਿੱਦਾਂ ਦੀ ਲੱਗੀ ਗੱਲ ਕਿ Punjabi ਜਿਹੜੀ ਹੈ ਬਹੁਤ ਵਿਸ਼ਾਲ ਲੈਂਗੁਏਜ ਹੈ, ਬਹੁਤ ਵਿਸ਼ਾਲ ਭਾਸ਼ਾ ਹੈ, ਇਹਦੇ ਵਿੱਚ ਦੂਜੇ ਸ਼ਬਦ ਜਿਹੜੇ ਹੈ ਇਹਨਾਂ ਨੂੰ ਇਹ ਆਪਣੇ ਵਿੱਚ ਮਿਲਾਉਂਦੀ ਜਾ ਰਹੀ ਹੈ। ਗੱਲਾਂ ਬਾਤਾਂ ਜਾਰੀ ਹੈ, ਬਣੇ ਰਹੋ, ਬਹੁਤ ਬਹੁਤ ਕੁਝ ਹੋਣ ਵਾਲਾ ਹੈ। ਸੁਣਾਓ ਜੀ ਕੁਝ ਹੋਰ ਸੁਣਾਓ ਜੀ, ਆਣ ਦਿਓ ਜੀ ਕੁਝ ਹੁਣ।
ਅੱਜ ਕੱਲ੍ਹ ਦਾ ਤੁਸੀਂ ਹਾਲ ਚਾਲ ਪੁੱਛਦੇ ਹੁੰਦੇ ਹੋ ਪਹਿਲਾਂ ਮੇਰੇ ਖਿਆਲ ਉਹ ਹਾਂ ਆਹ ਨਾ ਵੀ ਚਿੱਤਰਹਾਰ ਹੈ ਇੱਕ ਅੱਜ ਕੱਲ੍ਹ ਚੱਲ ਰਿਹਾ ਜੋ ਆਲੇ ਦੁਆਲੇ
ਅੱਛਾ, ਅੱਜ ਕੱਲ੍ਹ ਜੋ ਚਿੱਤਰ ਇਲੈਕਸ਼ਨ ਦਾ ਚਿੱਤਰ
ਚਿੱਤਰਹਾਰ, ਮਤਲਬ ਮੈਂ ਵੈਸੇ ਹੀ ਨਾਮ ਲੈ ਲਿਆ ਇੱਕ ਅੱਜ ਨਹੀਂ, ਸਾਰਾ ਹੀ ਸਾਰੀ ਓਵਰਆਲ ਹੀ ਉਹੀ ਨਾਮ ਦਿੱਤਾ ਇੱਕ।
ਅੱਛਾ, ਓਵਰਆਲ ਹੀ ਹੈ।
ਅਜੀਬ ਜਿਹਾ ਹੀ ਅੱਜ ਕੱਲ੍ਹ ਚਿੱਤਰਹਾਰ ਹੈ ਚੱਲ ਰਿਹਾ, ਧੁਰ ਅੰਦਰ ਤੱਕ ਨਫ਼ਰਤ ਮੂੰਹ ਤੇ ਪਿਆਰ ਹੈ ਚੱਲ ਰਿਹਾ।
ਆਏ ਹਾਏ ਹਾਏ,
ਅਜੀਬ ਜਿਹਾ ਹੀ ਅੱਜ ਕੱਲ੍ਹ ਚਿੱਤਰਹਾਰ ਹੈ ਚੱਲ ਰਿਹਾ, ਧੁਰ ਅੰਦਰ ਤੱਕ ਨਫ਼ਰਤ ਮੂੰਹ ਤੇ ਪਿਆਰ ਹੈ ਚੱਲ ਰਿਹਾ।
ਚਿੱਤਰਹਾਰ ਚੱਲ ਰਿਹਾ।
ਜਿੰਨੀਆਂ ਵੱਡੀਆਂ ਕੋਠੀਆਂ ਕਾਰਾਂ ਵਾਲੇ ਬਹੁਤਿਆਂ ਤੇ, ਉਹਨਾਂ ਹੀ ਕੋਈ ਵੱਡਾ ਲੋਨ ਉਧਾਰ ਹੈ ਚੱਲ ਰਿਹਾ।
ਆਏ ਹਾਏ ਆਏ ਹਾਏ, ਬਿਲਕੁਲ।
ਚਿੱਟੇ ਦਿਨ ਚਿੱਟੇ ਦਾ ਬਾਦਸਤੂਰ ਕਹਿਰ ਜਾਰੀ, ਚਿੱਟੇ ਦਿਨ ਚਿੱਟੇ ਦਾ ਬਾਦਸਤੂਰ ਕਹਿਰ ਜਾਰੀ, ਪਰ ਠੀਕ ਹੈ ਸਭ ਚਿੱਟ ਕੱਪੜੀਆਂ ਦਾ ਪ੍ਰਚਾਰ ਹੈ ਚੱਲ ਰਿਹਾ।
ਕਹਿਰਦਾਰੀ।
ਭੈਣਾਂ ਭਤੀਜੀਆਂ ਦੇ ਨਾਲ ਵਿਆਹ ਬਸ ਵੀਜ਼ੇ ਦੀ ਖਾਤਰ, ਭੈਣਾਂ ਭਤੀਜੀਆਂ ਦੇ ਨਾਲ ਵਿਆਹ ਬਸ ਵੀਜ਼ੇ ਦੀ ਖਾਤਰ, ਉਂਝ ਅਣਖੀ ਹੋਣ ਦਾ ਭਾਸ਼ਣ ਧੂੰਆਂ ਧਾਰ ਹੈ ਚੱਲ ਰਿਹਾ।
ਬਸ ਵੀਜ਼ੇ ਦੀ ਖਾਤਰ।
ਗੱਪਾਂ ਜੁਮਲੇ ਝੱਲ ਵਲੱਲੀਆਂ ਜਿਸ ਨੂੰ ਵੱਧ ਆਵਣ, ਕੋਈ ਰਾਜ ਕੋਈ ਵਿੱਚ ਕੇਂਦਰ ਸਰਕਾਰ ਹੈ ਚੱਲ ਰਿਹਾ। ਅਖਵਾਉਣ ਮਾਇਆ ਦੇ ਤਿਆਗੀ ਪਹਿਨ ਲੰਗੋਟੀਆਂ ਗਮਛੇ ਜੋ, ਟਿਕਟਾਂ ਤੇ ਉਹਨਾਂ ਦਾ ਦਰਸ ਦੀਦਾਰ ਹੈ ਚੱਲ ਰਿਹਾ। ਪਾਠਾਂ ਸਰੋਪਿਆਂ ਅਰਦਾਸਾਂ ਦੀਆਂ ਸੇਲਾਂ ਲੱਗੀਆਂ ਨੇ, ਪਾਠਾਂ ਸਰੋਪਿਆਂ ਅਰਦਾਸਾਂ ਦੀਆਂ ਸੇਲਾਂ ਲੱਗੀਆਂ ਨੇ, ਬਣੋ ਖਰੀਦਣ ਵਾਲੇ ਅਸਲ ਵਪਾਰ ਹੈ ਚੱਲ ਰਿਹਾ। ਓਏ ਪਿੰਡ ਘੜਾਮੇ ਰੋਮੀਆਂ ਦੋਸ਼ ਕੀ ਦਿੰਨਾ ਬੰਦਿਆਂ ਨੂੰ, ਸੋਚ ਡੂੰਘੀ ਨਾਲ ਮਨ ਵਿੱਚ ਇਹ ਵਿਚਾਰ ਹੈ ਚੱਲ ਰਿਹਾ ਕਿ ਚੱਪਲਾਂ ਤੱਕ ਮਹਿਫੂਜ਼ ਨਹੀਂ ਹਨ ਉਹਦੇ ਦਰ ਉੱਤੇ, ਚੱਪਲਾਂ ਤੱਕ ਮਹਿਫੂਜ਼ ਨਹੀਂ ਹਨ ਉਹਦੇ ਦਰ ਉੱਤੇ, ਜਿਹਦੇ ਹੁਕਮ ਵਿੱਚ ਕਹਿੰਦੇ ਕੁੱਲ ਸੰਸਾਰ ਹੈ ਚੱਲ ਰਿਹਾ, ਜਿਹਦੇ ਹੁਕਮ ਵਿੱਚ ਕਹਿੰਦੇ ਕੁੱਲ ਸੰਸਾਰ ਹੈ ਚੱਲ ਰਿਹਾ।
ਕਮਾਲ ਹੈ, ਕਮਾਲ ਹੈ। ਕਹਿੰਦੇ ਕਿ ਬੰਦੇ ਨੇ ਰੱਬ ਨੇ ਬੰਦਾ ਬਣਾਇਆ ਕਿ ਬੰਦੇ ਨੇ ਰੱਬ ਬਣਾਇਆ, ਆ ਜਿਹੜੀ ਗੱਲ ਹੈ ਦੇਖੋ।
ਬਈ ਬਿਲਕੁਲ ਬਿਲਕੁਲ ਬਿਲਕੁਲ, ਇਹ ਵੀ ਇੱਕ ਬੜੀ ਅਨੋਖੀ ਕਿਸਮ ਦੀ ਬਹਿਸ ਹੈ ਵੀ ਜਿਹੜੀ ਕਦੇ ਖਤਮ ਹੀ ਨਹੀਂ ਹੋ ਸਕਦੀ।
ਹਾਂ, ਕਰਨੀ ਹੈ ਨਹੀਂ ਕਰਨੀ? ਨਹੀਂ, ਅੱਜ ਨਹੀਂ ਕਰਨੀ, ਕਰੇ ਇਹਦਾ ਕੋਈ ਅੰਤ ਨਹੀਂ ਹੈ।
ਨਹੀਂ ਨਹੀਂ ਨਹੀਂ, ਅੱਜ ਨਹੀਂ, ਕਦੇ ਵੀ ਕਰ ਲਓ, ਖਤਮ ਹੀ ਨਹੀਂ ਹੋਣੀ। ਤੁਸੀਂ ਰੱਬ ਦੀ ਹੋਂਦ ਨੂੰ ਜਤਾਉਣ ਵਾਸਤੇ ਬੋਲੋ, ਮੈਂ ਰੱਬ ਦੀ ਹੋਂਦ ਤੋਂ ਮੁਨਕਰ ਹੋਣ ਵਾਲੇ ਵਾਸਤੇ ਬੋਲਣਾ। ਇੰਨੇ ਪੁਆਇੰਟ ਮੈਂ ਤੁਹਾਨੂੰ ਸਭ ਤੁਹਾਡੇ ਮੂਹਰੇ ਪੇਸ਼ ਕਰੂੰਗਾ ਨਾਸਤਿਕਤਾ ਦੇ, ਤੁਸੀਂ ਆਸਤਿਕਤਾ ਦੇ ਇੰਨੇ ਪੇਸ਼ ਕਰੋਗੇ। ਦੂਜੇ ਦਿਨ ਤੁਹਾਡਾ ਜੀ ਕਰੂਗਾ ਮੈਂ ਨਾਸਤਿਕ ਬਣ ਜਾ, ਮੇਰਾ ਜੀ ਕਰੂਗਾ ਮੈਂ ਆਸਤਿਕ ਬਣ ਜਾ, ਉਲਟ ਹੋ ਜਾਏਗਾ ਕੰਮ।
ਆਏ ਹਾਏ।
But this is the end of this debate. ਹੀ ਨਾ ਚੋਪੜਾ ਸਰ ਜੀ, ਜਿਹੜੀ ਆਪਾਂ ਸ਼ੁਰੂ ਤੋਂ ਦੀ ਗੱਲ ਕੀਤੀ ਨਾ ਵੀ ਧਰਮ ਨੂੰ ਲੈ ਕੇ, ਧਰਮ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਤੇ ਬਹੁਤ ਸਾਰੇ ਪੁਆਇੰਟ, ਵਿਸ਼ੇ ਤਾਂ ਇਹੋ ਜਿਹੇ ਨੇ ਨਾ, ਮੈਂ ਪਤਾ ਨਹੀਂ ਗਲਤ ਵੀ ਹੋ ਸਕਦਾ ਆਪਣੀ ਥਾਂ ਤੇ, ਪਰ ਮੈਂ ਦੁਖੀ ਹੁੰਨਾ। ਜਿਵੇਂ ਭਾਸ਼ਾ ਦੀ ਆਪਾਂ ਗੱਲ ਕੀਤੀ ਹੈ, ਬੋਲੀ ਨੂੰ ਹੁਣ ਪਾਕਿਸਤਾਨ ਦੀ ਸਭ ਤੋਂ ਵੱਧ Punjabi ਬੋਲਣ ਵਾਲੇ ਪਾਕਿਸਤਾਨ 'ਚ ਹੈ। ਉੱਥੇ ਸਿੱਖ ਕਿੰਨੇ ਨੇ? ਬੋਲ ਜੋੜ ਦਿੱਤੀ ਗਈ ਉਹ ਆ ਜਿਹੜੀ ਪਹਿਲਾਂ ਕਹਿੰਦੇ ਹਿੰਦੂ ਵੀ ਕਹਿੰਦੇ ਸੀ ਸਾਡੀ ਹਿੰਦੀ ਆ, ਉਹ ਵੀ ਇੱਕ ਸੀਗਾ ਨਾ ਕੋਈ ਨਾ ਕੋਈ ਕਲਾ ਸ਼ੁਰੂ ਕੀਤੀ ਹੋਈ ਕਿਸੇ ਧਿਰ ਵੱਲੋਂ, ਹਾਂ, ਤਾਂ ਉਹ ਫਿਰ ਮਤਲਬ ਜਿਹੜੇ Punjabi 'ਚ ਬੋਲ ਕੇ ਦੱਸ ਰਹੇ ਮੇਰੀ ਮਾਤਾ ਭਾਸ਼ਾ ਹਿੰਦੀ ਆ, ਉੱਧਰ Punjabi ਬੋਲਣ ਦਾ ਸਭ ਤੋਂ ਵੱਡੀ ਜਿਹੜੀ ਗਿਣਤੀ ਹੈ Punjabi ਬੋਲਣ ਵਾਲਿਆਂ ਦੀ ਪਾਕਿਸਤਾਨ ਦੇ ਵਿੱਚ, ਉੱਥੇ ਗੁਰਮੁਖੀ ਲਿਪੀ ਨਹੀਂ ਹੈ, ਉਹ ਸ਼ਾਹਮੁਖੀ 'ਚ ਲਿਖਦੇ ਆ।
ਕਿਸੇ ਨੇ ਕੀਤੀ। 50,000 2 ਲੱਖ ਵਰਗ ਕਿਲੋਮੀਟਰ ਹੈ ਉਹਨਾਂ ਦਾ ਜਿਹੜਾ ਹੈ
ਹਾਂ, ਜੇ ਤੁਸੀਂ ਮਤਲਬ ਕਿ ਦੇਖਦੇ ਹੋ ਕਿ ਗਿਣਤੀ ਸਭ ਤੋਂ ਵੱਧ ਗਿਣਤੀ Punjabi ਬੋਲਣ ਵਾਲਿਆਂ ਦੀ ਪਾਕਿਸਤਾਨ 'ਚ ਹੈ। ਕਵਿਤਾ ਪਗੜੀ ਬਈ, ਪੱਗ ਪਾਗ ਕਿਤੇ ਪਈ ਕਹਿਣ ਸਾਫਾ, ਪੱਗ ਪਾਗ ਕਿਤੇ ਪਈ ਕਹਿਣ ਸਾਫਾ, ਨਾਮ ਸਾਂਝਾ ਜਿਹਾ ਪ੍ਰਵਾਨ ਪਗੜੀ। ਚੰਦ ਗੱਜ ਦਾ ਸਿਰ ਤੇ ਕੱਪੜਾ ਨਹੀਂ, ਚੰਦ ਗੱਜ ਦਾ ਸਿਰ ਤੇ ਕੱਪੜਾ ਨਹੀਂ, ਮੱਧ ਏਸ਼ੀਆ ਦਾ ਇੱਜ਼ਤ ਮਾਨ ਪਗੜੀ। ਵੱਖੋ ਵੱਖ ਸਭੇ ਭਾਈਚਾਰਿਆਂ ਵਿੱਚ, ਵੱਖੋ ਵੱਖ ਸਭੇ ਭਾਈਚਾਰਿਆਂ ਵਿੱਚ ਬੰਨੀ ਜਾਂਦੀ ਹੈ ਵਿੱਚ ਹਿੰਦੁਸਤਾਨ ਪਗੜੀ। ਲੜ ਛੱਡਵੀਂ ਜਾਟ ਹਰਿਆਣਵੀ ਦੀ, ਬਹੁ ਰੰਗੀ ਹੈ ਵਿੱਚ ਰਾਜਸਥਾਨ ਪਗੜੀ। ਖਾਸ ਮੌਕਿਆਂ ਤੇ ਹਿੰਦੂ ਧਰਮ ਵਾਲੇ ਸਾਰੇ ਬੰਨ੍ਹਦੇ ਨੇ ਮੁੱਖ ਮਹਿਮਾਨ ਪਗੜੀ। ਜਿੰਨੇ ਮੋਹਤਬਰ ਸਭਾ ਸੁਸਾਇਟੀਆਂ ਦੇ ਸਿਰ ਸਾਜਦੇ ਨੇ ਮੁਸਲਮਾਨ ਪਗੜੀ। ਹੱਦਾਂ ਟੱਪੀਏ ਤਾਂ ਕਿੰਨੇ ਹੀ ਖਿੱਤਿਆਂ ਵਿੱਚ, ਹੱਦਾਂ ਟੱਪੀਏ ਤਾਂ ਕਿੰਨੇ ਹੀ ਖਿੱਤਿਆਂ ਵਿੱਚ ਦਿਸ ਪੈਂਦੀ ਹੈ ਵਿੱਚ ਪਾਕਿਸਤਾਨ ਪਗੜੀ। ਅੱਗੇ ਹੋਰ ਜੇ ਥੋੜੀ ਕੁ ਨਿਗਾਹ ਮਾਰੋ, ਹਿੱਸਾ ਬਾਣੇ ਦਾ ਮੰਨਣ ਅਫਗਾਨ ਪਗੜੀ। ਐਪਰ ਦਿੱਖ ਦਾ ਕਰੋ ਮੁਕਾਬਲਾ ਜੇ, ਐਪਰ ਦਿੱਖ ਦਾ ਕਰੋ ਮੁਕਾਬਲਾ ਜੇ, ਬਸ Punjabi ਦੀ ਕਰੇ ਹੈਰਾਨ ਪਗੜੀ। ਘੜਾਮੇ ਵਾਲੇ ਦਾ ਅੱਡਿਆ ਮੂੰਹ ਰਹਿ ਗਿਆ ਜਦੋਂ ਰੋਮੀ ਨੇ ਧਰੀ ਧਿਆਨ ਪਗੜੀ, ਜਦੋਂ ਰੋਮੀ ਨੇ ਧਰੀ ਧਿਆਨ ਪਗੜੀ। ਤੁਸੀਂ ਦੱਸੋ ਕਿ ਸਟਾਈਲ ਹੀ ਅਲੱਗ-ਅਲੱਗ ਹੈ। ਹਰਿਆਣਵੀ ਜਾਟ ਪੱਗ ਬੰਨ੍ਹਦਾ, ਪਗੜੀ ਕਹਿ ਦਿੰਦੇ ਆ। ਰਾਜਸਥਾਨ ਦਾ ਭਾਇਆ ਵੀ ਪੱਗ ਬੰਨ੍ਹਦਾ। ਜਿੰਨੇ ਵੀ ਤੁਸੀਂ ਮੁਸਲਮਾਨਾਂ ਦੇ ਸਪੀਚਰ ਦੇਖੋਗੇ, ਖਾਸ ਕਰਕੇ ਅਰਬ ਕੰਟਰੀਆਂ ਵਾਲੇ, ਬੰਨੀ ਹੁੰਦੀ ਨਹੀਂ ਬੰਨੀ ਹੁੰਦੀ?
ਬਿਲਕੁਲ।
ਹਿੰਦੂਇਜ਼ਮ ਦਾ ਵਿੱਚ ਕੋਈ ਮੈਰਿਜ ਹੁੰਦਾ ਤਾਂ ਇੱਕ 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 ਦਿੱਖ ਹੁੰਦੀ ਹੈ ਵੀ ਯਾਰ ਇਹ ਖਾਸ ਰਿਸ਼ਤੇਦਾਰ ਹੈ ਕੋਈ। ਪਰ ਉਹ ਪਤਾ ਨਹੀਂ ਕਿਉਂ ਦਸਤਾਰ ਜਿਹੜੀ ਗੁਰੂ ਸਾਹਿਬ ਨੇ ਇੱਕ ਉਹਨੂੰ ਰੂਪ ਦਿੱਤਾ, ਉਹਨੂੰ ਇੱਕ ਮਾਡਲ ਦਿੱਤਾ ਨਵਾਂ, ਉਹਨੂੰ ਉਹਦੇ ਤੁਸੀਂ ਸੋਹਣੇ ਕਿਵੇਂ ਲੱਗ ਸਕਦੇ ਹੋ ਹੋਰ। ਉਹਨੂੰ ਮਤਲਬ ਕਿ ਉਹ ਪੇਚ ਦਰ ਪੇਚ ਉਹਨੂੰ ਸਾਜਣਾ, ਹਨਾ। ਫਿਰ ਅੱਗੇ ਹੁਕਮਨਾਮੇ ਜਿਹੜੇ ਹੈਗੇ ਭਾਈ ਰਾਉਤ ਸਿੰਘ ਜਾਂ ਚੋਪਾ ਸਿੰਘ ਦਾ ਮੇਰੇ ਖਿਆਲ, ਸਿੱਖੋ ਵੈਸੇ ਟੋਪੀ ਧਰੈ, ਤਾਂ ਉਦੋਂ ਕੈਪਸ ਤਾਂ ਹੈ ਨਹੀਂ ਸੀ ਉਦੋਂ। ਉਹਦਾ ਮਤਲਬ ਇਹ ਸੀ ਵੀ ਯਾਰ ਅੱਧਾ ਸਜਾ ਕੇ ਬੰਨਣੀ ਤਾਂ ਹੈ ਹੀ ਹੈ ਤੁਸੀਂ ਯਾਰ, ਹਨਾ। ਇਹਨੂੰ ਮਤਲਬ ਕਿ ਇਦਾਂ ਬੰਨੋ ਵੀ ਯਾਰ ਤਿੱਖ ਤੁਹਾਡੀ ਲੱਗੇ ਵੀ ਐ ਚੱਕ ਕੇ ਟੋਪੀ ਨਹੀਂ ਰੱਖ ਲੈਣੀ ਵੀ ਸਿੱਖੋ ਵੈਸੇ ਟੋਪੀ ਧਰੈ ਕੋਟ ਜਨਮ ਕੁਸ਼ਤੀ ਹੋਏ ਮਰੈ। ਹੁਕਮਨਾਮੇ 'ਚ ਵੀ ਆਂਦਾ ਸੋ ਇਸ ਤਰ੍ਹਾਂ ਦੀ ਗੱਲਾਂ ਨੇ ਜਿਹੜੀਆਂ ਵੀ ਦੁਖੀ ਵੀ ਕਰਦੀਆਂ ਕਈ ਵਾਰੀ।
ਜੀ। ਜੋ ਸਮਾਜ ਦਾ ਬਦਲਦਾ ਸਰੂਪ ਹੈ, ਜੋ ਸਮਾਜ ਦਾ ਭਾਸ਼ਾ ਦੀ ਦੇ ਵਿੱਚ ਬਦਲਾਵ ਆ ਰਿਹਾ, ਰਹਿਣੀ ਬਹਿਣੀ 'ਚ, ਖਾਣ ਪੀਣ ਦੇ ਵਿੱਚ, ਚੀਜ਼ਾਂ 'ਚ ਬਦਲਾਵ ਆ ਰਿਹਾ, as a poet, as a writer, as a ਬੁੱਧੀਜੀਵੀ ਤੁਸੀਂ ਕੀ ਦੇਖਦੇ ਹੋ ਵੀ ਜੋ ਇਹ ਨਿਗਾਰ ਆ ਰਿਹਾ ਹੈ ਜਾਂ ਚੇਂਜ ਆ ਰਹੀ ਹੈ, ਇਸ ਨੂੰ ਅਪਡੇਸ਼ਨ ਕਹੋਗੇ ਜਾਂ ਇਸ ਨੂੰ ਕਹੋਗੇ ਕਿ ਗਿਰਾਵਟ ਵੱਲ ਜਾ ਰਿਹਾ ਹੈ?
ਜੀ ਜੀ।
ਤੁਹਾਡਾ ਕੀ ਨਜ਼ਰੀਆ ਇਸ ਦੇ ਪ੍ਰਤੀ?
ਦੇਖੋ ਜੀ, ਪਦਾਰਥਵਾਦ ਜਿਹੜਾ ਨਾ ਤੇ ਮਟੀਰੀਅਲਿਜ਼ਮ ਹੈ, ਇਹਦੀ ਜਿਹੜੀ ਬਿਮਾਰੀ ਲੱਗੀ ਨਾ, ਇਹ ਬਹੁਤ ਉਹ ਹੈ, ਇਹੀ ਜੜ ਹੈ ਸਾਰੀਆਂ ਚੀਜ਼ਾਂ ਦੀ ਨਾ। ਜਿਹੜਾ ਚੱਲ ਪਿਆ ਨਾ, ਇੱਕ ਮਹਿਮਾਨ ਨਵਾਜ਼ੀ ਨੂੰ ਰੋਟੀ ਨਾਲ ਹੀ ਜੁੜਿਆ ਹੋਇਆ ਯਾਰ, ਵੀ ਉਹਨੇ ਕੀ ਖਵਾਇਆ ਸੀ ਵਿਆਹ 'ਚ, ਖਾਣ ਨੂੰ ਕੀ ਸੀ, ਉਹ ਫਰਾਈਡ ਕੈਲਰੀ ਹੈ, ਉਹ ਕੀ ਹੈ, ਉਹਦੇ ਨਾਲ ਕੋਈ ਲੈਣ ਦੇਣ ਨਹੀਂ।
ਸਿੱਧਾ ਹੀ।
ਤੁਹਾਨੂੰ ਕੀ ਪੜਾਇਆ ਗਿਆ, ਕੀ ਕੈਲਰੀਆਂ ਹੁੰਦੀਆਂ, ਕੋਈ ਉਹਨੂੰ ਮਤਲਬ ਕਿ
ਜੇ ਆਪਾਂ ਗੱਲ ਕਰੀਏ ਕਿ ਵਿਆਹ ਦੇ ਵਿੱਚ ਲੋਕ ਜਾਂਦੇ ਆ ਤਾਂ ਮੈਨੂੰ ਤਾਂ ਕਈ ਵਾਰ ਇਹ ਲੱਗਦਾ ਵੀ ਖਾਣ ਹੀ ਜਾਂਦੇ ਬਸ।
ਖਾਣ ਜਾਂਦੇ ਨੇ, ਖਾਣ ਹੀ ਜਾਂਦੇ ਨੇ 90%, 90% ਖਾਣ ਜਾਂਦੇ ਨੇ।
90% ਹੈ ਨਾ, ਅੰਕੜਾ ਪੂਰਾ ਸਹੀ ਕਹਿ ਤਾ ਤੁਸੀਂ।
ਮੈਂ ਕਿਹਾ ਜੀ 90% ਖਾਣ, ਉਹਦੀ ਚਰਚਾ ਹੀ ਉਹਦੀ ਹੁੰਦੀ ਹੈ।
ਹਾਂ।
ਤੇ ਸਟਾਲਾਂ ਅੱਜ ਕੱਲ੍ਹ ਇੰਨੀਆਂ ਲੱਗੀਆਂ ਹੋਈਆਂ, ਉਹਨੂੰ ਤੁਸੀਂ ਮਤਲਬ ਨਾ ਨਾਸ ਮਾਰ ਲੈਂਦੇ ਹੋ ਆਪਣਾ। ਇੱਕ ਇੱਕ ਚੀਜ਼ ਚੈੱਕ ਕਰਨ ਲੱਗ ਜਾਓ ਨਾ, ਜੋ ਮੈਂ ਐਜ਼ ਅ ਐਥਲੀਟ ਮੈਂ ਦੱਸ ਸਕਦਾ, ਇੱਕ ਵਿਆਹ ਦੇ ਵਿੱਚ ਤੁਸੀਂ ਇੱਕ ਆਈਟਮ ਦਾ ਇੱਕ ਪੀਸ ਖਾਧਾ ਹੋਇਆ, ਤੁਹਾਡੀ ਇੱਕ ਹਫ਼ਤੇ ਦੀ ਕੀਤੀ ਹੋਈ ਵਰਜਿਸ਼ ਬੇਕਾਰ ਕਰ ਦਿੰਦਾ।
ਹੂੰ ਹੂੰ
ਇੱਕ ਹਫ਼ਤੇ ਦੀ ਕੀਤੀ ਹੋਈ ਤੁਹਾਡੀ ਕਸਰਤ, ਸਪੈਸ਼ਲ ਕੀਤੀ ਹੋਈ ਜਿਹੜੀ ਸਾਡੀ ਹੈ, ਲਗਾਤਾਰ ਗਰਾਊਂਡ ਜਾਣ ਵਾਲਿਆਂ ਦੀ, ਤੁਹਾਡੀ ਤਾਂ ਇੱਕ ਮਹੀਨੇ ਦੀ ਕਰ, ਸੌਰੀ ਮੈਂ ਤੁਹਾਡੀ ਨਹੀਂ ਕਹਿੰਦਾ, ਬਾਕੀਆਂ ਦੀ ਜਿਹੜੇ ਗਰਾਊਂਡ ਨਹੀਂ ਜਾਂਦੇ, ਮਾਫ ਕਰਿਓ, ਜਿਹੜੇ ਗਰਾਊਂਡ ਨਹੀਂ ਜਾਂਦੇ ਬੰਦੇ, ਉਹਨਾਂ ਦੀ ਤਾਂ ਇੱਕ ਮਹੀਨੇ ਦੀ ਜਿਹੜੀ ਐਕਟੀਵਿਟੀ ਹੈ।
ਹੂੰ ਉਹ ਸਾਰੀ ਖਰਾਬੀ ਕਰ ਦਿੰਦੇ। ਹੂੰ ਜੀ। ਹੂੰ
ਪਿਛਲੇ 30 ਦਿਨ ਦੇ ਵਿੱਚ ਤੁਸੀਂ ਜਿਹੜਾ ਤੁਰੇ ਹੋ, ਫਿਰੇ ਹੋ, ਉਹਦੇ 'ਚ ਜੋ ਤੁਹਾਡਾ ਮਤਲਬ ਕਿ ਮਾੜਾ ਮੋਟਾ ਮਸਲਸ ਵਗੈਰਾ ਨੂੰ ਜੋ ਇੱਕ ਐਕਟੀਵਿਟੀ ਮਿਲੀ ਹੈ ਨਾ, ਸਭ ਬੇਕਾਰ ਕਰ ਦਿੰਦਾ।
ਹੂੰ
ਇੱਕ ਇੱਕ ਰਸਗੁੱਲਾ, ਇੱਕ ਇੱਕ ਗੁਲਾਬ ਜਾਮਣ ਖਾਧੀ ਹੋਈ ਹੈ, ਇੱਕ ਇੱਕ ਪਕੌੜਾ ਖਾਧਾ ਹੋਇਆ, ਤਲਿਆ ਹੋਇਆ,
ਅੱਛਾ, ਫਿਰ ਇਹ ਵੀ ਨਹੀਂ ਪਤਾ ਕਿਸ ਤੋਂ ਬਾਅਦ ਕਿਆ ਚੀਜ਼ ਖਾ ਲੈਣੀ ਹੈ।
ਪਤਾ ਹੀ ਨਹੀਂ ਜੀ।
ਪਹਿਲੇ ਹੋਰ ਕਿਹੜੀਆਂ ਚੀਜ਼ਾਂ ਤੁਹਾਨੂੰ Punjabi ਹੋਣ ਦੇ ਨਾਤੇ ਜੋ ਕੁਝ ਬਦਲਾਅ ਹੋ ਰਿਹਾ, ਹੋਰ ਕਿਹੜੀਆਂ ਚੀਜ਼ਾਂ ਤੁਹਾਨੂੰ ਦੁਖੀ ਕਰ?
ਮੈਂ ਸਭ ਤੋਂ ਵੱਧ ਫਰਸਟ੍ਰੇਟ ਜੇ ਰਹਿਣਾ ਜੀ, ਮੇਰੀ ਲਿਖਤਾਂ ਤੋਂ ਹੀ ਝਲਕੀ ਜਾਂਦਾ, ਜਿਹੜਾ ਤੁਸੀਂ ਕਹਿੰਦੇ ਤੜਕੇ ਹੀ ਮੱਥੇ ਵੱਜਦਾ ਵੀ ਤੜਕੇ ਹੀ ਸ਼ੁਕਰਾਨਾ।
ਮੈਂ ਤਾਂ ਹੀ ਪੁੱਛ ਰਿਹਾ।
ਤੁਸੀਂ ਬਹੁਤ ਵਧੀਆ ਭਾਸ਼ਾ 'ਚ ਕਿਹਾ, ਤੁਹਾਡਾ ਅਲੱਗ ਤੋਂ ਸ਼ੁਕਰਾਨਾ ਇਹਦੇ ਵਾਸਤੇ।
ਹੂੰ ਹੂੰ
ਨਹੀਂ ਤਾਂ ਲੋਕ ਇਹ ਵੀ ਨਾ ਕਹਿੰਦੇ ਹੁਣ ਵੀ ਯਾਰ ਤੜਕੇ ਹੀ ਮੇਰੇ ਮੱਥੇ ਲੱਗਦਾ ਸਭ ਤੋਂ ਪਹਿਲਾਂ। ਮੈਂ ਨਾ ਬਰੋਡਕਾਸਟ ਲਿਸਟਾਂ ਨੇ ਮੇਰੀਆਂ, ਆਟੋਮੈਟਿਕ ਸਿਸਟਮ ਹੈ ਉਹ।
ਨਹੀਂ ਨਹੀਂ, ਉਹ ਹੈ ਤਾਂ ਆਟੋਮੇਸ਼ਨ ਤੇ ਚੱਲ ਰਿਹਾ, ਪਰ ਸਭ ਤੋਂ ਪਹਿਲਾਂ ਸੱਚੀ ਕਹਿੰਦਾ, ਮੈਂ ਸਵੇਰੇ ਉੱਠਦੇ ਹੀ ਤੁਹਾਡਾ ਦੇਖਦਾ ਵੀ ਅੱਜ ਕਿਆ ਆ ਰਿਹਾ।
ਹਾਂਜੀ ਹਾਂਜੀ ਜੀ ਜੀ ਜੀ, ਇਹਦਾ ਸ਼ੁਕਰੀਆ ਤੁਹਾਡਾ ਬਹੁਤ।
ਹੂੰ
ਤੇ ਉਹਦੇ 'ਚੋਂ ਝਲਕਦਾ ਤੁਹਾਨੂੰ ਪਤਾ, ਕਿਉਂਕਿ ਅਸੀਂ ਇੱਕ ਡੈਮੋਕ੍ਰੇਸੀ 'ਚ ਰਹਿ ਰਹੇ ਹਾਂ, ਇੱਕ ਲੋਕਤੰਤਰ ਦਾ ਹਿੱਸਾ ਆਪਾਂ, ਇੱਕ ਵੋਟਰ ਹੋਣ ਕਰਕੇ, ਇੱਕ ਨਾਗਰਿਕ ਹੋਣ ਕਰਕੇ ਸਾਨੂੰ ਸਾਡਾ ਹੱਕ ਬਣਦਾ ਉਹਦੇ 'ਤੇ ਉਹਨੂੰ ਉਲਾਂਭੇ ਦੇਣਾ, ਉਹਦੇ 'ਤੇ ਚੋਟ ਕਰਨੀ, ਉਹਨੂੰ ਉਹਦੇ 'ਤੇ ਮਾਰ ਕਰਨੀ, ਉਹਦੇ 'ਤੇ ਮਤਲਬ ਕਿ ਕੌੜੇ ਮਿੱਠੇ ਜੋ ਵੀ ਲਫ਼ਜ਼ ਨੇ ਇੱਕ ਦਾਇਰੇ 'ਚ ਰਹਿ ਕੇ ਕਹਿਣੇ, ਕਿਉਂਕਿ ਉਹ ਸਾਡੇ ਕਰਕੇ ਹੈ, ਸਾਡੇ ਕਰਕੇ ਹੈ, ਸਾਡੀ ਹੈ, ਸਾਡੇ ਲਈ ਹੈ।
ਹੂੰ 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 ਹੂੰ
ਤੇ ਉਹਦਾ ਹੁਣ ਥੋੜ੍ਹਾ ਇੱਕ ਉਹਨੂੰ ਫਿਰ ਵਿਅੰਗ ਜਿਹੇ ਤੇ ਲੈ ਕੇ ਮੇਰੇ ਖਿਆਲ ਟਾਈਮ ਵੀ ਕਾਫੀ ਹੋ ਗਿਆ, ਤੁਹਾਡੀ ਵੀ ਇੰਟਰਵਿਊ ਲੈਣੀ ਹੈ ਮੈਂ।
ਨਹੀਂ ਨਹੀਂ, ਸੁਣਾਓ ਤੁਸੀਂ, ਆਣ ਦਿਓ, ਆਣ ਦਿਓ, ਆਣ ਦਿਓ, ਆਣ ਦਿਓ, ਆਣ ਦਿਓ, ਆਣ ਦਿਓ ਜੀ।
ਤੇ ਹੁਣ ਜੋ ਮਾਹੌਲ ਚੱਲ ਰਿਹਾ, ਉਹ ਸੌਂ ਜਾ ਬੱਬੂਆ ਵੇ ਵੋਟਾਂ ਵਾਲੇ ਆਏ ਨੇ, ਸੌਂ ਜਾ ਬੱਬੂਆ ਵੇ ਵੋਟਾਂ ਵਾਲੇ ਆਏ ਨੇ, ਬੇਸ਼ਰਮੀ ਦੇ ਨਾਲ ਫੇਰ ਕੁੰਡੇ ਖੜਕਾਏ ਨੇ, ਸੌਂ ਜਾ ਬੱਬੂਆ ਵੋਟਾਂ ਵਾਲੇ ਆਏ ਨੇ, ਸੌਂ ਜਾ ਬੱਬੂਆ ਵੇ ਵੋਟਾਂ ਵਾਲੇ ਆਏ ਨੇ।
ਮੂਹਰੇ ਮੂਹਰੇ ਲੱਗਾ ਪ੍ਰਧਾਨ ਵੇ ਮੁਹੱਲੇ ਦਾ, ਸੁਣਨਾ ਹੀ ਪੈਣਾ ਵੇ ਸਿਆਪਾ ਕੱਲੇ ਕੱਲੇ ਦਾ। ਕਾਲਾ ਧੰਨ ਖੂਫੀਆ ਰਿਪੋਰਟਾਂ ਵਾਲੇ ਆਏ ਨੇ, ਸੌਂ ਜਾ ਬੱਬੂਆ ਵੋਟਾਂ ਵਾਲੇ ਆਏ ਨੇ, ਸੌਂ ਜਾ ਬੱਬੂਆ ਵੇ ਵੋਟਾਂ ਵਾਲੇ ਆਏ ਨੇ।
ਹਾਏ ਹਾਏ, ਕਮਾਲ ਹੈ।
ਭੂਆ ਤੇਰੀ ਵਾਸਤੇ ਵੇ ਸੈਂਟਰ ਖੁਲਾਉਣਗੇ, ਚਾਚੇ ਨੂੰ ਵੀ ਨੌਕਰੀ ਦੇ ਫਾਰਮ ਭਰਾਉਣਗੇ। ਨਾਲੇ ਕਹਿੰਦੇ ਨਸ਼ਿਆਂ ਤੇ ਰੋਕਾਂ ਵਾਲੇ ਆਏ ਨੇ, ਸੌਂ ਜਾ ਬੱਬੂਆ ਵੇ ਵੋਟਾਂ ਵਾਲੇ ਆਏ ਨੇ, ਸੌਂ ਜਾ ਬੱਬੂਆ ਵੇ ਵੋਟਾਂ ਵਾਲੇ ਆਏ ਨੇ। ਬੈਂਕ ਵਾਲੀ ਕਾਪੀ ਤੇਰਾ ਦਾਦਾ ਪਿਆ ਲੱਭਦਾ, ਕਿ ਸ਼ਾਇਦ ਕਿਤੋਂ ਪੈ ਜੇ ਚੈੱਕ 15 ਕੁ ਲੱਖ ਦਾ।
ਹਾਏ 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 ਹਾਏ।
ਬੈਂਕ ਵਾਲੀ ਕਾਪੀ ਤੇਰਾ ਦਾਦਾ ਪਿਆ ਲੱਭਦਾ, ਕਿ ਸ਼ਾਇਦ ਕਿਤੋਂ ਪੈ ਜੇ ਚੈੱਕ 15 ਕੁ ਲੱਖ ਦਾ। ਕਿਉਂਕਿ ਕਾਲਾ ਧੰਨ ਖੂਫੀਆ ਰਿਪੋਰਟਾਂ ਵਾਲੇ ਆਏ ਨੇ, ਸੌਂ ਜਾ ਬੱਬੂਆ ਵੋਟਾਂ ਵਾਲੇ ਆਏ ਨੇ, ਸੌਂ ਜਾ ਬੱਬੂਆ ਵੇ ਵੋਟਾਂ ਵਾਲੇ ਆਏ ਨੇ। ਡੈਡੀ ਤੇਰਾ ਹਫਤਾ ਕੁ ਠੇਕੇ ਤੇ ਨਾ ਜਾਊਗਾ, ਬੋਤਲਾਂ ਦਾ ਢੇਰ ਘਰੇ ਖੁੰਝਿਆਂ ਚ ਲਾਊਗਾ। ਆ ਜਾਣੀ ਹੈ ਨਾ। ਡੈਡੀ ਤੇਰਾ ਹਫਤਾ ਕੁ ਠੇਕੇ ਤੇ ਨਾ ਜਾਊਗਾ, ਬੋਤਲਾਂ ਦਾ ਢੇਰ ਘਰੇ ਖੁੰਝਿਆਂ ਚ ਲਾਊਗਾ। ਉਂਝ ਕਹਿੰਦੇ ਨਸ਼ਿਆਂ ਤੇ ਰੋਕਾਂ ਵਾਲੇ ਆਏ ਨੇ, ਸੌਂ ਜਾ ਬੱਬੂਆ ਵੋਟਾਂ ਵਾਲੇ ਆਏ ਨੇ, ਸੌਂ ਜਾ ਬੱਬੂਆ ਵੇ ਵੋਟਾਂ ਵਾਲੇ ਆਏ ਨੇ।
ਬਹੁਤ ਖੂਬ, ਬਹੁਤ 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 ਚੰਗਾ ਲੱਗਿਆ ਜੀ, ਬਹੁਤ ਮਜ਼ਾ ਆਇਆ ਜੀ।
ਕਾਫੀ ਲੰਬਾ ਇਹ ਵੀ ਫਿਰ ਉਹ ਲੰਬਾ ਹੋਇਆ ਇੰਟਰਵਿਊ। ਇਸ ਤਰ੍ਹਾਂ ਦੀ ਗੱਲਬਾਤ ਹੈ ਜੀ। ਤੇ ਮੈਂ ਹਰੇਕ ਇੰਟਰਵਿਊ ਦੇ ਵਿੱਚ ਤੇ ਜਿੱਥੇ ਕਿਤੇ ਵੀ ਮੌਕਾ ਲੱਗਦਾ ਮੈਂ ਗੱਲ ਕਹਿੰਦਾ ਉਹਨਾਂ, ਦੇਖੋ ਅਸੀਂ ਹਾਸੇ ਠੱਠੇ 'ਚ ਗੱਲਾਂ ਕਰਦੇ ਹਾਂ ਜੀ। ਇਹ ਸੌਰੀ ਮੈਂ ਤੁਹਾਡੀ ਪਰਮਿਸ਼ਨ ਤੋਂ ਪਹਿਲਾਂ ਹੀ ਸੰਦੇਸ਼ ਲੱਗਿਆ ਦੇਣ।
ਨਹੀਂ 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 ਨਹੀਂ, ਬਿਲਕੁਲ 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 ਜੀ।
ਤੇ ਸਾਡਾ ਕੋਈ ਗਾਇਕੀ ਨੂੰ ਲੈ ਕੇ ਜਾਂ ਕਿਸੇ ਵੀ ਸਾਡੀ ਜਿਹੜੀ ਕਲਾ ਨੂੰ ਅਸੀਂ ਪੇਸ਼ ਕਰਦੇ ਹਾਂ ਸੋਸ਼ਲ ਮੀਡੀਆ ਤੇ ਅਸੀਂ ਜਾਂ ਕਿਸੇ ਵੀ ਤਰੀਕੇ, ਸਾਡਾ ਮਿਹਨਤਾਨਾ ਅਸੀਂ ਇੱਕੋ ਹੀ ਮੰਗਦੇ ਹਾਂ ਲੋਕਾਂ ਦੇ ਵੀ ਕੋਈ ਜਣਾ ਇਹ 'ਤੇ ਵਿਚਾਰ ਜ਼ਰੂਰ ਕਰਿਆ ਕਰੋ।
ਹੂੰ
ਜਦੋਂ ਵੀ ਵੋਟਾਂ ਆਉਂਦੀਆਂ, ਸਰਪੰਚੀ ਤੋਂ ਲੈ ਕੇ ਪੰਚੀ ਤੋਂ ਲੈ ਕੇ ਐਮਪੀਸ਼ਿਪ ਤੱਕ ਦੀਆਂ, ਉਹਨਾਂ ਨੂੰ ਪੁੱਛ ਜ਼ਰੂਰ ਲਿਆ ਕਰੋ।
ਹੂੰ
ਮੈਨੀਫੈਸਟੋ ਜ਼ਰੂਰ ਡਾਊਨਲੋਡ ਕਰਕੇ, ਅੱਜ ਕੱਲ੍ਹ ਤਾਂ ਬਹੁਤ ਸੌਖਾ, ਸਾਹਮਣਾ ਵੀ ਨਹੀਂ ਰੱਖਣ ਦੀ ਨਹੀਂ ਆਉਂਦੀ, ਡਾਊਨਲੋਡ ਕਰ ਲਓ, ਕਾਪੀਆਂ ਕਢਾ ਕੇ ਰੱਖੋ, ਜਦੋਂ ਵੀ ਆਉਂਦੇ ਤਾਂ ਸਾਹਮਣੇ ਕਰ ਦਿਓ ਅਗਲੇ ਦੇ ਵੀ ਯਾਰ ਵੀ।
ਹੂੰ 4.5 ਸਾਲ ਬਾਅਦ ਪੂਰਾ ਕਰਦੇ ਸਾਰੇ ਇਹ।
6 ਮਹੀਨੇ ਬਾਅਦ ਆ ਜਾਂਦੀ ਵੋਟਾਂ ਜੀ, ਕਦੇ ਕਦੇ ਬਲਾਕ ਸੰਮਤੀ ਆ, ਇੱਥੇ ਤਾਂ ਚੋਣ ਮੇਲਾ ਭਰਿਆ ਹੀ ਰਹਿੰਦਾ ਕਦੇ।
ਪਰ ਇੱਕ ਗੱਲ ਮੈਂ ਕਹੂੰਗਾ ਜੀ, ਤੁਸੀਂ ਕਰੋ ਇਸ ਗੱਲ ਤੇ ਕਮੈਂਟ ਕਿ ਹਰੇਕ ਪਾਰਟੀ ਸਾਡੇ ਦੇਸ਼ ਦੀ, ਕੋਈ ਵੀ, ਮੈਂ ਪੋਲੀਟੀਕਲ ਨਹੀਂ ਹੈ ਬਿਲਕੁਲ ਵੀ, ਹਰੇਕ ਪਾਰਟੀ ਦੀ, ਹਰੇਕ ਲੀਡਰ ਦੀ, ਹਰੇਕ ਜਿਹੜੀ ਹੈ ਸੋਚ ਦੀਆਂ ਪਾਰਟੀਆਂ ਨੂੰ ਬਿਮਾਰੀ ਹੈ ਕਿ 4.5 ਸਾਲ ਹੁੰਦੇ ਆ ਨਾ ਜਦੋਂ, ਉਦੋਂ ਫਿਰ ਜਿਹੜਾ ਮੈਨੀਫੈਸਟੋ ਹੈ ਫਿਰ ਉਹਦੇ ਪੁਆਇੰਟ ਚੱਕਣੇ ਸ਼ੁਰੂ ਕਰਦੇ ਆ ਵੀ ਹੁਣ ਆਹ ਵੀ ਕਰ ਦਾਂਗੇ ਜੀ, ਹੁਣ ਮੈਨੀਫੈਸਟੋ 'ਚ ਗਿਆ ਸੀ, ਉਦੋਂ ਚੋਣ ਜਾਬਤਾ ਲੱਗ ਜਾਂਦਾ।
ਜੀ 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 ਚੋਣ ਜਾਬਤਾ ਲੱਗ ਜਾਂਦਾ, ਬਿਲਕੁਲ ਬਿਲਕੁਲ।
ਆਪ ਬਿਮਾਰੀ ਬੜੀ ਵੱਡੀ ਹੈ।
ਇਹ ਚੋਣ ਜਾਬਤੇ ਵਾਲਾ ਵੀ ਬੜਾ ਤਕੜਾ ਖੇਡ ਹੈ। ਮੈਂ ਤਾਂ 6 ਮਹੀਨੇ ਬਾਅਦ ਤਾਂ ਵੋਟਾਂ ਆ ਜਾਂਦੀਆਂ। It means ਜੇ 6 ਮਹੀਨੇ ਬਾਅਦ ਵੋਟਾਂ ਆਉਂਦੀਆਂ ਤਾਂ 5 ਸਾਲ ਦੇ ਵਿੱਚ ਤੁਸੀਂ ਲਾ ਲਓ ਇੱਕ ਸਰਕਾਰ ਦੇ ਉਹਦੇ 'ਚ ਕਿੰਨੀ ਵਾਰ ਵੋਟਾਂ ਆ ਗਈਆਂ?
ਹਾਂ, ਕਦੀ ਸਰਪੰਚੀ ਦੀ ਆ ਗਈਆਂ।
10 ਵਾਰ ਆ ਗਈਆਂ, ਸਰਪੰਚੀ ਦੀ ਆ ਗਈਆਂ, ਐਮਸੀ ਦੀ ਆ ਗਈਆਂ, ਨਗਰ ਨਿਗਮ ਦੀਆਂ ਅਲੱਗ ਹੁੰਦੀਆਂ, ਪਤਾ ਨਹੀਂ ਬਲਾਕ ਸੰਮਤੀ ਆ ਗਈ, ਕਦੇ ਜ਼ਿਲ੍ਹਾ ਪ੍ਰੀਸ਼ਦ ਆ ਗਈ, ਵਿੱਚ ਅਸੈਂਬਲੀ ਚੋਣਾਂ ਆ ਗਈਆਂ, ਕੁਛ ਨਾ ਕੁਛ ਆ ਹੀ ਰਹਿੰਦਾ, ਆ ਹੀ ਰਹਿੰਦਾ, ਆ ਹੀ ਰਹਿੰਦਾ।
ਹੈ ਨਾ? ਸੋ 6 ਨਹੀਂ ਤਾਂ 8 ਵਾਰ ਜਾਂਦੇ, ਉਹਦੇ ਵਿੱਚ ਕਿੰਨੇ ਚੋਣ ਜਾਬਤੇ ਲੱਗ ਗਏ। ਤੇ ਆ ਫਿਰ ਤਾਂ ਮੈਨੀਫੈਸਟੋ ਵਾਲੀ ਬੇਨਤੀ ਹੈ ਵੀ ਇਹਨੂੰ ਦਿਖਾ ਕੇ ਪੁੱਛਿਆ, ਸਵਾਲ ਤਾਂ ਕਰੋ, ਸਵਾਲ ਤਾਂ ਕਰੋ ਵੀ ਥੋੜਾ ਇੱਕ ਅੱਗੇ ਨੂੰ ਆਉਂਦੇ ਹੋਏ ਸ਼ਰਮ ਤਾਂ ਕਰਨਾ। ਇਹ ਹੈ ਸਾਡਾ ਮਤਲਬ ਕਿ ਮੋਟਿਵ ਇਹ ਹੈ। ਅਸੀਂ ਨਹੀਂ ਤਾਂ ਦੂਜਾ ਕੰਮ ਵੀ ਕਰ ਲਈਦਾ, ਪਿੱਛੇ ਕੁਦਰਤੀ ਅੱਜ ਚੱਲਦਾ ਸੀਗਾ ਸਾਡਾ।
ਇਹ ਤੁਹਾਡਾ Song ਤੁਸੀਂ ਕੀ ਹੈ ਆ ਰਿਹਾ ਤੁਹਾਡਾ?
ਨਹੀਂ Song ਨਹੀਂ, ਉਹ ਜਿਹੜਾ ਅਸੀਂ ਪਹਿਲਾਂ ਕਰ ਰਹੇ ਸੀ ਉਹ ਸਾਡਾ, ਹਾਂਜੀ, ਉਹਦੇ ਬਾਰੇ ਵੀ ਚੱਕ ਲਈ ਫਿਰ ਇੰਟਰਵਿਊ ਆਪਾਂ ਅੱਗੇ ਹੋਰ।
ਜੀ, ਦੇਖੋ ਜੀ, ਆਪਾਂ ਨੂੰ ਇਹਨਾਂ ਨੂੰ ਐਡੀਟਿੰਗ ਟੇਬਲ ਤੇ ਫੜਿਆ ਸਟੂਡੀਓ ਦੇ ਵਿੱਚ ਆ ਜਾ ਕੇ। ਤੁਸੀਂ ਦੇਖ ਸਕਦੇ ਪਿੱਛੇ ਸਕਰੀਨ ਚੱਲ ਰਹੀ ਹੈ। ਬੜੇ ਵਧੀਆ ਫਨਕਾਰ ਹੈ, ਅਖਾੜੇ ਵੀ ਲਗਾਉਂਦੇ ਹੈ ਔਰ Punjabi ਮਾਂ ਬੋਲੀ ਦੀ ਸੇਵਾ ਕਰ ਰਹੇ ਹੈ। ਪ੍ਰੋਗਰਾਮ ਵੀ ਬਹੁਤ ਜ਼ਬਰਦਸਤ ਹੁੰਦੇ ਇਹਨਾਂ ਦੇ ਔਰ ਪੂਰਾ ਬੰਨ ਕੇ ਰੱਖ ਦਿੰਦੇ ਇੱਕ ਵਾਰੀ। ਤਾਂ ਅੱਜ ਇਹਨਾਂ ਦੀਆਂ ਅਸੀਂ ਰਚਨਾਵਾਂ, ਕਵਿਤਾਵਾਂ ਸੁਣੀਆਂ, ਪਰ ਜਦੋਂ ਇਹਨਾਂ ਦੀਆਂ ਲਾਈਵ ਪਰਫਾਰਮੈਂਸ ਸੁਣੋ ਨਾ ਜੇ, ਜਿਨ੍ਹਾਂ ਨੇ ਦੇਖੀ ਹੋਈ ਹੈ, ਸੁਣੀ ਹੋਈ ਹੈ, ਉਹਨਾਂ ਨੂੰ ਪਤਾ ਹੈ। ਐਡੀਟਿੰਗ ਟੇਬਲ ਤੇ ਬੈਠੇ ਸੀ, ਨਵਾਂ ਗੀਤ ਆ ਰਿਹਾ, ਥੋੜੀ ਜਿਹੀ ਉਹਦੀ ਵੀ ਗੱਲ ਕਰਾਂਗੇ ਜੀ।
ਆਡੀਓ ਉਹਦੀ, ਹਾਂ, ਉਹਦੀ ਆਡੀਓ ਕਰਕੇ ਹਟੇ ਆ ਤੇ ਇਹ ਵੀਡੀਓ ਕਲਿੱਪਸ ਵਗੈਰਾ ਲੈਣੀ ਸੀ ਇਹਦੇ ਚੋਂ, ਤੇ ਉਹ ਜਲਦੀ ਹੀ ਅਸੀਂ ਇਸ ਹਫਤੇ ਵਿੱਚ ਵੀ ਕਰਾਂਗੇ।
ਜੀ।
ਉਹਦਾ ਥੋੜਾ ਇੱਕ ਮੈਂ ਕਹਿੰਦਾ ਸੁਣਾਈ ਦਿੰਦਾ, ਥੋੜੀ ਪ੍ਰਮੋਸ਼ਨ ਹੋ ਜਾਏਗੀ। ਸੋ ਉਹੀ ਜੀ ਵੋਟਾਂ ਦਾ ਫਿਰ ਮੇਲਾ ਭਰਨ ਵਾਲਾ, ਤੇ ਸਾਡੀ ਫਿਰ ਉਹੀ ਕੋਸ਼ਿਸ਼, ਪਹਿਲਾਂ ਬੋਲੀ ਦਿੱਤੀ ਸੀ, ਪਤਾ ਲੰਬਾ ਚੌੜਾ ਨਾ ਕਰੀਏ ਭੂਮਿਕਾ ਨੂੰ।
ਹੂੰ
ਨਵਾਂ ਗੀਤ ਆ ਰਿਹਾ ਇਸੇ ਮੂਡ ਦਾ। ਸਿਕਿਉਰਿਟੀ ਦੇ ਨਾਮ ਤੇ ਜਿੰਨਾ ਜਨਤਾ ਉੱਤੇ ਭਾਰ ਜੀ, ਸਿਕਿਉਰਿਟੀ ਦੇ ਨਾਮ ਤੇ ਜਿੰਨਾ ਜਨਤਾ ਉੱਤੇ ਭਾਰ ਜੀ, ਗੱਡੀਆਂ ਕਾਫਲੇ ਬੱਤੀ ਕਲਚਰ ਸਭ ਕੱਢਾਂਗੇ ਬਾਹਰ ਜੀ, ਗੱਡੀਆਂ ਕਾਫਲੇ ਬੱਤੀ ਕਲਚਰ ਸਭ ਕੱਢਾਂਗੇ ਬਾਹਰ ਜੀ।
ਹੂੰ
ਜਦ ਸਰਕਾਰ ਤੋਂ ਬਾਹਰ ਹੁੰਦਾ ਪ੍ਰਚਾਰ ਇਹ ਜੀ ਕੌਮੀ ਹੈ, ਜਦ ਸਰਕਾਰ ਤੋਂ ਬਾਹਰ ਹੁੰਦਾ ਪ੍ਰਚਾਰ ਇਹ ਜੀ ਕੌਮੀ ਹੈ, ਪਰ ਜਦ ਬਣ ਜੇ ਆਪਣੀ ਸਰਕਾਰ ਫਿਰ ਤੁਹਾਡਾ ਕੁੱਤਾ ਕੁੱਤਾ ਜੀ ਪਰ ਸਾਡਾ ਕੁੱਤਾ ਟੋਮੀ ਹੈ, ਤੁਹਾਡਾ ਕੁੱਤਾ ਕੁੱਤਾ ਜੀ ਪਰ।
ਹੂੰ ਟੌਮੀ ਹੈ।
ਇਹੋ ਜਿਹੀਆਂ ਗੱਲਾਂ ਬਾਤਾਂ ਨੇ ਜੀ। ਉਹੀ ਚੋਣ ਮੈਨੀਫੈਸਟੋ ਅਸੀਂ ਕੱਢੇ ਹੋਏ ਨੇ ਤੇ ਸਾਨੂੰ ਆਦਤ ਪਈ ਹੋਈ ਹੈ, ਸਾਨੂੰ ਬਿਮਾਰੀ ਹੋ ਗਈ, ਹੁਣ ਤਾਂ ਸ਼ੌਕ ਵੀ ਨਹੀਂ ਰਿਹਾ।
ਹੂੰ ਹਾਂ, ਲਓ ਇਹ
ਤੇ ਇਸ ਤਰ੍ਹਾਂ ਦੀ ਗੱਲਬਾਤ ਹੈ। ਜ਼ਰੂਰ ਇਸ ਗਾਣੇ ਨੂੰ ਤੁਹਾਡੇ ਤੱਕ ਜਦੋਂ ਪਹੁੰਚੇਗਾ ਇਸ ਹਫਤੇ ਦੇ ਵਿੱਚ ਵਿੱਚ ਜਦੋਂ ਵੀ ਆਇਆ ਤਾਂ ਇਹਨੂੰ ਜ਼ਰੂਰ ਸ਼ੇਅਰ ਕਰਿਓ, ਅੱਗੇ ਕਰਵਾਇਓ ਤੇ
ਓਏ ਮੈਂ ਤਾਂ ਸੁਣ ਲਿਆ ਵੈਸੇ ਪੂਰਾ ਗਾਣਾ ਇਹਨਾਂ ਦਾ, ਬਹੁਤ ਜ਼ਬਰਦਸਤ ਹੈ, ਬਹੁਤ ਵਧੀਆ ਥੀਮ ਹੈ। ਇਲੈਕਸ਼ਨ ਦਾ ਮੌਸਮ ਹੈ ਔਰ ਬਦਲਾਅ ਦਾ ਮੌਸਮ ਹੈ। ਬਦਲਾਅ ਸਮਝਦੇ ਨਾ ਜੀ, ਬਦਲਾਅ ਦਾ ਮੌਸਮ ਹੈ, ਕੋਈ ਵੀ ਬਦਲ ਸਕਦਾ।
ਖਿੱਚ ਕੇ ਰੱਖੋ, ਹਾਂ, ਖਿੱਚ ਕੇ ਰੱਖੋ।
ਆਪਣੇ ਆਲੇ ਦੁਆਲੇ ਦੇ ਬੰਦਿਆਂ ਨੂੰ ਸੰਭਾਲ ਕੇ ਰੱਖਿਓ, ਪਤਾ ਨਹੀਂ ਕਦੋਂ ਕਿਹੜੀ ਪਾਰਟੀ 'ਚ ਚੱਲ ਜਾਣ, ਕਿੱਧਰ ਆ ਜਾਣ। ਇਸੇ ਇਸ਼ੂ ਦੇ ਉੱਤੇ ਇਹਨਾਂ ਨੇ ਇਹ ਜਿਹੜਾ ਬਣਾਇਆ ਹੋਇਆ ਸਿਸਟਮ।
ਜੀ ਜੀ,
ਰੋਮੀ ਘੜਾਮੇਂ ਵਾਲਾ ਜੀ ਬਹੁਤ ਵਧੀਆ ਸੂਝਵਾਨ ਵਿਅਕਤੀ ਹੈ, ਅੱਛੇ ਰਾਈਟਰ ਹੈ, ਅੱਛੇ ਪਰਫਾਰਮਰ ਹੈ, ਅੱਛੇ singer ਹੈ। ਔਰ ਅੱਜ ਅਸੀਂ ਇਹਨਾਂ ਨੂੰ ਸਟੂਡੀਓ ਦੇ ਵਿੱਚ, ਕਿਉਂਕਿ ਨਵੇਂ ਗਾਣੇ ਦੀ ਇਹਨਾਂ ਦੀ ਜਿਹੜੀ ਰਿਕਾਰਡਿੰਗ ਚੱਲ ਰਹੀ ਸੀ, ਉਹਦੀ ਐਡੀਟਿੰਗ ਚੱਲ ਰਹੀ ਸੀਗੀ, ਤੇ ਅਸੀਂ ਇੱਥੇ ਆ ਕੇ ਇਹਨਾਂ ਨੂੰ ਪਕੜਿਆ, ਇੰਟਰਵਿਊ ਲਈ ਹੈ। ਤੁਸੀਂ ਕਮੈਂਟ ਜ਼ਰੂਰ ਕਰਿਓ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। Punjabi ਮਾਂ ਬੋਲੀ ਨੂੰ ਪਿਆਰ ਕਰਦੇ ਹੋ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਵੀ ਖਿੱਤੇ ਤੋਂ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ, ਕਮੈਂਟ ਕਰਕੇ ਦੱਸਿਆ ਜ਼ਰੂਰ ਕਰੋ ਕਿ ਮੈਂ ਕਿਸ ਏਰੀਏ ਤੋਂ ਇਹ ਵੀਡੀਓ ਦੇਖ ਰਿਹਾ। ਦੇਸ਼ ਦੇ ਵਿੱਚੋਂ, ਵਿਦੇਸ਼ ਦੇ ਵਿੱਚੋਂ, Punjab ਦੇ ਕਿਸੇ ਖਿੱਤੇ ਦੇ ਵਿੱਚੋਂ ਵੀ ਵੀਡੀਓ ਦੇਖਦੇ ਹੋ ਨਾ, ਆਪਣਾ ਨਾਂ ਜ਼ਰੂਰ ਲਿਖਿਆ ਕਰੋ। Balle Balle Films & Records ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਸਾਡਾ ਹੌਸਲਾ ਵਧਾ ਰਹੇ ਹੋ, ਸਾਡੇ ਕੰਮ ਨੂੰ ਬੜਾ ਆਸਾਨ ਕਰ ਰਹੇ ਹੋ, ਕਿਉਂਕਿ ਜਿਹੜਾ ਹੈ ਵੱਧ ਤੋਂ ਵੱਧ ਸ਼ੇਅਰਿੰਗ ਜਿਹੜੀ ਹੈ ਔਰ ਤੁਹਾਡੀ ਜਿਹੜੀ ਹੌਸਲਾ ਅਫਜ਼ਾਈ ਸਾਡੇ ਲਈ ਬਹੁਤ ਖੁਰਾਕ ਦਾ ਕੰਮ ਕਰਦੀ ਹੈ। ਸ਼ੁਕਰੀਆ ਜੀ, ਮਿਹਰਬਾਨੀ ਜੀ, ਧੰਨਵਾਦ ਜੀ।
ਮਿਹਰਬਾਨੀ ਜੀ।